ਆਲੂ ਬੁਖਾਰਾ ਕਿਹੜਾ ਲੈਣਾ ਆ, ਕਾਲਾ ਆਲੂ ਬੁਖਾਰਾ ਲੈਣਾ, ਕਿੱਦਾਂ ਲਾਉਣਾ, ਕਿੰਨੇ ml ਪਾਣੀ 'ਚ, ਉਹ ਵੀ ਵੀਡੀਓ ਪਾਈਆਂ ਹੋਈਆਂ, ਠੀਕ ਆ। ਲਾਉਣੀ ਬੋਲੀ ਹੈ ਨਾ, ਜਿੰਨੇ ਦੇ ਵੀ ਇਹ Kabutar ਵਿਕਣਗੇ, ਜਿੰਨੇ ਦੇ ਵੀ ਬਾਈ ਆ ਜਿਹੜੇ ਪ੍ਰੋਬਲਮ ਆਈ ਆ ਨਾ ਆਪਣੇ ਲਾਗੇ ਛਾਗੇ ਜਿੰਨੇ ਵੀ ਘਰਾਂ 'ਚ ਮਤਲਬ ਪਾਣੀ ਪੂਣੀ ਵੜਿਆ, ਆਪਾਂ ਇਹ ਪੈਸੇ ਜਿਹੜੇ ਆ ਸਾਰੇ ਆ ਨਾ ਉੱਥੇ ਜਾ ਕੇ ਦੇ ਦਿਆਂ। ਇਹ ਬਾਈ ਕਿਸੇ ਨੇ ਆਪ ਆ ਕੇ ਵੀ ਦੇਣੇ ਜੇ Kabutar ਮੇਰੇ ਕੋਲ ਲੈ ਲਓ, ਠੀਕ ਆ। ਆਪ ਆ ਕੇ ਵੀ ਕਿਸੇ ਨੇ ਸੇਵਾ ਕਰਨੀ ਆ ਤਾਂ ਉਹ ਆਪ ਆ ਕੇ ਬੰਦਾ ਬਾਈ ਉਹਨਾਂ ਨੂੰ ਹੀ ਪੈਸੇ ਦੇ ਦੇਵੇ, ਆਪਾਂ ਨਹੀਂ, ਮੈਂ ਆਪਾਂ ਰੱਖਣੇ ਵੀ ਨਹੀਂਗੇ ਤੇ ਮੈਂ ਲੈਣੇ ਵੀ ਨਹੀਂ ਪੈਸੇ, ਠੀਕ ਆ। ਉੱਥੇ ਵੀ ਜਾ ਜਿੰਨੀ ਮੇਰੇ ਕੋਲ ਵੀ ਹੁੰਦੀ ਹੋਊਗੀ ਹਨਾ ਸੇਵਾ, ਜਿੰਨੀ ਵੀ ਸੇਵਾ ਹੁੰਦੀ ਹੋਊਗੀ ਆਪਾਂ ਰਲ ਮਿਲ ਕੇ ਸਾਰੇ ਆ ਵੀਰ ਕਰਾਂਗੇ, ਠੀਕ ਆ। ਤੇ ਤੁਸੀਂ ਜਿੰਨੀ ਵੀ ਜਿੱਦਾਂ ਵੀ ਇਹਦੀ ਬੋਲੀ ਲਾਓਗੇ ਜੋੜੇ ਦੀ, ਉਹ ਆਪਾਂ ਪੈਸੇ ਉੱਥੇ ਜਾ ਕੇ ਦੇ ਆਵਾਂਗੇ ਨਾਲ ਰਲ ਮਿਲ ਕੇ, ਠੀਕ ਆ। ਜੋ ਮੇਰੇ ਕੋਲ ਸਰਦਾ ਪੁੱਜਦਾ ਹੋਊਗਾ ਮੈਂ ਵੀ ਦੇ ਆਵਾਂਗਾ ਤੇ ਤੁਸੀਂ ਵੀ ਆਪਣਾ ਜੋ ਕਰਨਾ ਚਾਹੋਗੇ ਉੱਥੇ ਦੇ ਦਿਓ ਜਾ ਕੇ, ਠੀਕ ਆ। ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਬਾਕੀ ਬਾਬੇ ਉਹ ਜਿਹੜਾ ਪਾਣੀ ਪੂਣੀ ਆਇਆ ਹਨਾ ਤੇ ਬਹੁਤ ਮਾੜਾ ਹੋਇਆ ਪਿਆ। ਚਲੋ ਜਿੱਥੇ ਤੱਕ ਵੀ ਆਪਣੇ ਕੋਲ ਜਾ ਹੁੰਦਾ ਜਾਂ ਤੁਹਾਡੇ ਲਾਗੇ ਛਾਗੇ ਕੋਈ ਵੀ ਆ ਤੇ ਮਦਦ ਕਰਨ ਤੋਂ ਨਾ ਝਕਿਓ ਤੇ ਜਾਣਾ ਚਾਹੀਦਾ ਵੀ ਆ ਹਨਾ। ਤੇ ਆਜੋ ਬਾਬਿਓ ਕਰੀਏ ਪਹਿਲਾਂ ਵੀਡੀਓ ਸ਼ੁਰੂ, ਤੇ ਕਿਉਂਕਿ ਮਾੜਾ ਟਾਈਮ ਕਿਸੇ ਤੇ ਵੀ ਆ ਜਾਂਦਾ ਹਨਾ, ਤੇ ਉਹਨੂੰ ਲੰਘਾਉਣਾ ਚਾਹੀਦਾ ਨਾਲ ਰਲ ਕੇ ਵੀ ਦੁੱਖ ਵੰਡਿਆ ਜਾਂਦਾ। ਆਜੋ ਬਾਬਿਓ ਤਰਪਾਲ ਲੈ ਕੇ ਆਇਆ ਮੈਂ, ਇਹ ਹੈਗੀ ਆ 12 ਬਾਈ 12 ਦੀ ਆਹ ਵਾਲੀ ਤਰਪਾਲ ਆ। ਮੈਂ ਕਿਹਾ ਪੱਕੀ ਇੱਥੇ ਮੋਹਰੇ ਲਾ ਦਿੰਦੇ, ਦੂਜੀਆਂ ਉੱਡੀ ਜਾਂਦੀਆਂ ਹਨਾ, ਚਟਾਈਆਂ ਚਟੂਈਆਂ ਬਾਅਦ ਚੋਂ ਬਣਵਾਵਾਂਗੇ ਜਦੋਂ ਵੀ ਬਣਾਵਾਂਗੇ। ਪਹਿਲਾਂ ਆਹ ਵਾਲੀ ਲਾਈਏ, ਪਾਣੀ ਦਾ ਰੋਕੀਏ, ਪਾਣੀ ਬਹੁਤ ਜ਼ਿਆਦਾ ਖੁੱਡਿਆਂ 'ਚ ਜਾਣ ਲੱਗ ਪਿਆ ਤੇ ਮੀਂਹ ਤਾਂ ਹਟਦਾ ਹੀ ਨਹੀਂ ਪਿਆ ਜ਼ਿਆਦਾ, ਇੱਕ ਮਿੰਟ ਵੀ ਨਹੀਂ ਮੀਂਹ ਹਟਦਾ ਪਿਆ। ਹੁਣ ਵੀ ਆਹ ਬੂੰਦਾਬਾਂਦੀ ਹੋਈ ਜਾਂਦੀ ਹਨਾ, ਕੱਲ੍ਹ ਪਰਸੋਂ ਦਾ ਹੀ ਮੀਂਹ ਲੱਗਾ ਹੋਇਆ ਤੇ ਮਾੜਾ ਮੋਟਾ ਪਈ ਜਾਂਦਾ ਹਨਾ। ਤੇ ਆਹ ਲੈ ਕੇ ਆਇਆ ਬਾਬੇ ਤਰਪਾਲ, ਇਹ ਪੱਕੀ ਮਤਲਬ ਰੱਸੀਆਂ ਰੁੱਸੀਆਂ ਪਾਈ ਵਾਲੀ ਆ, ਜਿੱਦਾਂ ਦੂਜੀ ਤਰਪਾਲ ਨਹੀਂ ਹੈਗੀ, ਦੂਜੀ ਪਾੜ ਜਾਂਦੀ ਆ। ਆ ਇਹਦੇ ਵਿੱਚ ਗੱਟੀਆਂ ਲਾ ਦਿਆਂਗੇ ਇੱਦਾਂ ਹੀ ਪੱਕੀਆਂ ਹੀ, ਤੇ ਇੱਥੇ ਮੂਹਰੇ ਲਟਕਾ ਦਿੰਦੇ ਆ, ਜਿਹੜਾ ਇੱਧਰੋਂ ਦੀ ਵਾਛੜ ਜਾਂਦੀ ਉਹ ਤਾਂ ਨਾ ਜਾਵੇ। ਫੇਰ ਉਹਦੇ ਕੋਲ ਹੈ ਵੱਡੀ ਸੀਗੀ, ਜੇ ਮੈਨੂੰ ਛੋਟੀ ਮਿਲਦੀ ਫਿਰ ਮੈਂ ਉਹਦੇ ਲਈ ਵੀ ਲੈ ਆਉਣੀ ਸੀ। ਤੇ ਕਿਉਂਕਿ ਇਹ ਕੱਟ ਨਹੀਂ ਸਕਦੇ ਆਪਾਂ, ਜੇ ਕੱਟੀ ਤੇ ਖਰਾਬ ਹੋ ਜਾਣੀ ਆ, ਬੋਰੇ ਦੇ ਧਾਗੇ ਨਿਕਲਣ ਲੱਗ ਪੈਣੇ ਹਨਾ। ਤੇ ਫਿਲਹਾਲ ਚਲੋ ਇਹਦਾ ਤਾਂ ਹੱਲ ਕਰੀਏ ਆਪਾਂ ਇੱਕ ਵਾਰੀ ਥੱਲੇ ਵਾਲੇ ਦਾ ਤਾਂ ਐਦਾਂ ਲਾ ਦਿਆਂਗੇ ਬਾਬੇ ਆਹ ਚੀਜ਼ ਤੇ, ਇੱਧਰੋਂ ਵੀ ਤੇ ਇੱਧਰੋਂ ਵੀ ਹਨਾ। ਮੀਂਹ ਜਿਹੜਾ ਪਾਣੀ ਦਾ ਸਿੱਧੀ ਵਾਛੜ ਜਾਂਦੀ ਆ ਉਹ ਨਾ ਜਾਵੇ ਵਿੱਚ। ਪਰ ਕੰਮ ਇਹ ਲੰਬਾ ਹੀ ਆ ਤੇ 12 ਬਾਈ 12 ਦੀ ਆ, 12 ਇੱਦਾਂ ਤਾਂ ਹੈ ਹੀ ਨਹੀਂਗਾ ਹਨਾ, ਇੱਦਾਂ ਤਾਂ ਆਪਣਾ ਹੋਊਗਾ 7 ਫੁੱਟ ਆ ਇੱਦਾਂ, ਮਤਲਬ ਇੱਦਾਂ ਆ ਜਿਹੜੀ ਹਾਈਟ ਆ ਨਾ ਇੱਥੋਂ 7 7.5 ਫੁੱਟ ਹੋਣੀ ਆ। ਤੇ ਕੋਈ ਨਹੀਂ ਬਾਬੇ ਮੀਂਹ ਆ ਗਿਆ ਪਹਿਲਾਂ, ਮੈਂ ਗੱਟੀਆਂ ਗੁੱਟੀਆਂ ਲਾ ਕੇ ਇਹਨੂੰ ਲਾ ਲਈਏ, ਫਿਰ ਉਦੋਂ ਬਾਅਦ ਕਰਦੇ ਆ ਗੱਲਾਂ। ਤੇ ਲਓ ਬਾਬੇ ਗੱਟੀਆਂ ਗੁੱਟੀਆਂ ਲੈ ਆਇਆ ਨਾਲ ਥੋੜੀ ਹਨਾ, ਤੇ ਉੱਪਰ ਹੀ ਗੱਟੀਆਂ ਲਾ ਕੇ ਉੱਤਰਲੀ ਸਾਈਡ ਤੇ ਲਾ ਦਿੰਦੇ ਆ, ਜਿਹੜਾ ਪਾਣੀ ਥੱਲੇ ਨੂੰ ਨਾ ਆਵੇ। ਤੇ ਆਇਓ ਬਾਬੇ ਲਾਈਏ ਇਹਨੂੰ।
ਲੋ ਬਾਬੇ, ਉਹ ਕੈਮਰੇ 'ਚ ਪਤਾ ਨਹੀਂ ਆਇਆ ਕਿ ਨਹੀਂ ਆਇਆ, ਬਾਜੀ ਬਹੁਤ ਭੈੜੀ ਪਈ, ਠੀਕ ਆ, ਲਿਬੜ ਗਿਆ ਸਾਰਾ ਹੀ। ਤੇ ਤਿਲਕਣ ਬਹੁਤ ਜ਼ਿਆਦਾ, ਹਰਿਆਲੀ ਜੰਮ ਗਈ ਹਨਾ ਕੋਠੇ ਦੇ ਉੱਤੇ ਪਾਣੀ ਪੈ ਪੈ ਕੇ, ਤੇ ਪੌੜੀ ਤੋਂ ਉਤਰਦਾ ਹੀ ਥੱਲੇ ਤੇ ਉਹ ਪਾਣੀ ਤਿਲਕਣ ਬਹੁਤ ਆ, ਤੇ ਪਈ ਪੂਰੀ ਸਵਾਦ ਨਾਲ ਪੈ, ਬਾਜੀ ਤਗੜੀ ਪਈ ਹਨਾ। ਚਲੋ ਕੋਈ ਨਹੀਂ, ਹੁਣ ਕੱਪੜੇ ਕੁਪੜੇ ਚੇਂਜ ਕਰਦੇ ਆ ਤੇ ਫੇਰ ਕਬੂਤਰਾਂ ਨੂੰ ਦਾਣਾ ਦੂਣਾ ਪਾਉਂਦੇ ਆ। ਲੋ ਬਾਬਿਓ, ਆਹ ਬਣਾਤਾ ਜੁਗਾੜ ਜਿਹਾ, ਹੁਣ ਮੀਂਹ ਨਾ ਆਊਗਾ ਹਨਾ, ਅੰਦਰ ਪਾਣੀ ਨਾ ਪਊਗਾ। ਤੇ ਇਧਰੋਂ ਸਹੀ ਕਰਕੇ ਆ ਤਰਪਾਲ ਲਾਈ, ਉੱਤੇ ਅੱਗੇ ਵਿੰਗੀ ਟੇਢੀ ਜਿਹੀ ਲਾਈ ਸੀ ਨਾ, ਹੁਣ ਆ ਵੀ ਸਹੀ ਕਰਕੇ ਲਾਈ। ਉੱਥੋਂ ਟੋਟਾ ਜਿਹਾ ਘਟ ਗਿਆ, ਉੱਥੇ ਹੋਰ ਪੀਸ ਲਾ ਦਿੰਦੇ ਉੱਥੇ ਹਨਾ, ਜਿਹੜਾ ਪਾਣੀ ਅੰਦਰ ਆਵੇ ਹੀ ਨਾ ਹੁਣ ਆਹ, ਕਿਉਂਕਿ ਹਰਿਆਲੀ ਜੰਮਣ ਲੱਗ ਪਈ, ਜੇ ਇੱਥੇ ਜੰਮਣ ਲੱਗ ਪਈ ਤਾਂ ਕੰਮ ਖਰਾਬ ਹੋ ਜਾਣਾ। ਮੀਂਹ ਪੈਂਦਾ ਬਹੁਤ ਪਿਆ ਆ, ਹੁਣ ਫੇਰ ਮੀਂਹ ਪਈ ਜਾਂਦਾ, ਆਵਾਜ਼ ਤੁਹਾਨੂੰ ਸੁਣਦੀ ਹੋਣੀ ਆ ਨਾ, ਤੇ ਮੀਂਹ ਨਹੀਂ ਹਟਦਾ। ਹੁਣ ਉਹ ਛੋਟੇ ਖੁੱਡੇ ਦਾ ਇਲਾਜ ਕਰਨਾ ਮੈਂ ਵੀ ਉਹ 'ਚ ਵੀ ਨਾ ਪਾਣੀ ਜਾਵੇ ਕਿਸੇ ਤਰੀਕੇ ਨਾਲ, ਉਹਦਾ ਵੀ ਜੁਗਾੜ ਕਰਦੇ ਆ ਕੋਈ ਨਾ ਕੋਈ। ਬਾਬੇ ਸਾਰੇ ਕਰ ਕੁਰ ਕੇ ਹਨਾ, ਪਿੱਛੇ ਵੀ ਉਧਰ ਵੀ ਆ ਕਰ ਕੁਰ ਕੇ ਆਇਆ, ਜਿੱਦਾਂ ਵੀ ਉਹ ਤਰੇੜਾਂ ਜਿਹੀਆਂ ਫੇਰ ਬਣ ਗਈਆਂ ਸੀ, ਉਹ ਨਾਲ ਨਾਲ ਪਾਣੀ ਫੇਰ ਜਾਣ ਲੱਗ ਪਿਆ ਸੀ ਨਾ, ਉਹ ਫੇਰ ਦੁਬਾਰਾ ਪੀਓਪੀ ਲਾਤੀ, ਕਿਉਂਕਿ ਰੰਗ ਦੇ ਉੱਤੇ ਰਹਿੰਦੀ ਨਹੀਂ ਹੁੰਦੀ, ਥੱਲੇ ਰੰਗ ਵੱਜਾ ਨਾ ਤੇ ਤਰੇੜ ਮਾਰੀ ਜਾਂਦੀ ਉਹ। ਮੈਂ ਕਿਹਾ ਚੱਲ 2-4 ਦਿਨ ਤਾਂ ਕੱਢੀਏ, ਜਿੱਦਾਂ ਵੀ ਪਏ ਪੈਕਟ 2-3 ਆਪਾਂ, ਤੇ ਉਹ ਲਾ ਲਾ ਕੇ ਪਾਣੀ ਤਾਂ ਰੋਕੀਏ। ਤੇ ਆਹ ਬਣ ਗਿਆ ਝੁੱਗੀਆਂ ਵਾਲਾ। ਚਲੋ ਹੁਣ ਪਾਣੀ ਤੋਂ ਤਾਂ ਬਾਈ ਬਚਾਉਣਾ ਯਾਰ, ਅੰਦਰ ਹਰਿਆਲੀ ਜੰਮਣ ਲੱਗ ਪਈ, ਕੰਮ ਖਰਾਬ ਹੋਊਗਾ। ਤੇ ਉੱਪਰਲੇ ਖੁੱਡਿਆਂ ਦਾ ਵੀ ਮੈਂ ਤਰਪਾਲ ਥੱਲੇ ਪਾਈ ਆ, ਉੱਤੇ ਉਹ ਜਾਲੀ ਪਾਈ ਆ, ਤੇ ਉਹਦੇ ਨਾਲ ਹੁਣ ਪਾਣੀ ਨਹੀਂ ਜਾਂਦਾ ਅੰਦਰ। ਤੇ ਇੱਧਰ ਵੀ ਬਾਈ ਉਹ ਪਿੱਛੋਂ ਤਰਪਾਲ ਤਰਪੂਲ ਲਾਈ ਹੋਈ ਆ ਉਦੋਂ ਦੀ, ਆਪਾਂ ਅੱਜ ਸਹੀ ਕੀਤੀ, ਉਹ ਪੱਟ ਹੋ ਗਈ ਸੀ ਹਵਾ ਨਾਲ, ਤੇ ਉੱਤੇ ਫੱਟਾ ਜਿਹਾ ਪਾਇਆ ਹੋਇਆ, ਜੁਗਾੜ ਹੀ ਆ ਮਤਲਬ ਆਹ ਵਾਲਾ ਤਾਂ। ਬਾਕੀ ਪੱਕਾ ਕੰਮ ਕਰਾਂਗੇ, ਇਹਦੇ ਉੱਤੇ ਨਾ ਫਾਈਬਰ ਲਿਆ ਕੇ ਪਾ ਦੇਣੀ ਆਪਾਂ ਸਿਆਲ ਸਿਆਲ, ਕਿਉਂਕਿ ਹੁਣ ਤਰੇਲ ਤਾਂ ਪੈਣੀ ਆ। ਇਹਦੇ ਉੱਤੇ ਫਾਈਬਰ ਲਾ ਦਿੰਨੇ ਆ, ਤੇ ਇੰਨੀ ਇੰਨੀ ਵੀ ਫਾਈਬਰ ਲਾ ਦੇਣੀ ਆਪਾਂ ਆ ਉੱਤੇ ਉੱਤੇ ਸਾਰੇ ਪਾਸੇ, ਜਿਹੜੀ ਬਾਛੜ ਇਦਾਂ ਅੰਦਰ ਨਾ ਆ ਜਾਵੇ। ਖੁੱਡਾ ਵੀ ਆਪਣਾ ਸੁੱਕਾ ਰਵੇ। ਉਹ ਪਿਛਲੀ ਸਾਈਡ ਤੇ ਵੀ ਉਹ ਲਾ ਕੇ ਲਿਆ ਕੇ ਫਾਈਬਰ ਲਾ ਦੇਣੀ ਆ, ਫਾਈਬਰ ਹੀ ਕਹਿੰਦੇ ਨਾ, ਉਹ ਲਾ ਦੇਣੀ। ਇਹਨਾਂ ਦਾ ਦਾਣਾ ਗਿੱਲਾ ਹੋ ਗਿਆ, ਪਲਟ ਕੇ ਦੁਬਾਰਾ ਪਾਵਾਂ। ਠੰਡ ਠੰਡ ਜੀ ਮੰਨਣ ਡਈਆਂ ਚਿੜੀਆਂ ਹਨਾ, ਤੇ ਇਹਨਾਂ ਨੂੰ ਢੱਕਦੇ ਆ ਸਾਰੇ ਪਾਸਿਓਂ ਵੀ ਜਿਹੜੀ ਅੰਦਰ ਹੀਟ ਬਣੇ ਮਾੜੀ ਮੋਟੀ। ਤੇ ਇਧਰੋਂ ਪਾਣੀ ਦੋ ਵਾਰੀ ਕੱਢ ਚੁੱਕੇ ਆ, ਫੇਰ ਵੜ ਗਿਆ ਵਿੱਚ ਪਾਣੀ ਹਨਾ, ਕਿਉਂਕਿ ਮੀਂਹ ਰੁਕਦਾ ਨਹੀਂ ਬਾਬਿਓ, ਮੀਂਹ ਪਈ ਜਾਂਦਾ ਪਿਆ। ਕੋਈ ਘੰਟਾ ਖੰਡ ਤਾਂ ਰੁਕੇ, ਜਿਹੜਾ ਮਾੜਾ ਮੋਟਾ ਸਲਾਬ ਜੀ ਸੁੱਕੇ ਮਾੜਾ ਜਿਹਾ। ਇੱਥੇ ਡਿੱਗਿਆ ਬਾਬਿਓ ਮੈਂ, ਇੱਥੋਂ ਉਤਰਿਆ, ਉੱਤਰ ਕੇ ਇੱਥੇ ਪੈਰ ਰੱਖਿਆ ਆ ਕੇ, ਇੱਥੋਂ ਦਾਸ ਹੁਣੀ ਗਏ ਐ ਰੜਦੇ ਇੱਧਰ ਨੂੰ, ਕਿਉਂਕਿ ਤਿਲਕਣ ਬਹੁਤ ਸਲਿੱਪੀ ਬਣ ਗਿਆ। ਦੇਖੋ, ਉਹ ਇੱਕ ਕੈਮੀਕਲ ਆਉਂਦਾ, ਉਹ ਕੈਮੀਕਲ ਇਹਦੇ ਉੱਤੇ ਲਿਆ ਕੇ ਪਾ ਦਾਂਗੇ ਬਾਅਦ ਚੋਂ, ਮੀਂਹ ਹਟਦੇ ਨਾ ਫਿਰ ਜਿਹੜੀ ਆਹ ਸਲਾਬਾ ਜਾਂ ਗਲਿਚੀ ਜੀ ਹੋਈ ਆ, ਇਹ ਚੱਕਿਆ ਜਾਣਾ ਉਹਦੇ ਨਾਲ, ਕਾਲਾ ਕਾਲਾ ਜਿਹਾ ਸਾਰਾ ਹੀ ਉਹ ਪੱਟ ਹੋ ਜਾਣਾ। ਜਾਂ ਧੁੱਪਾਂ ਲੱਗੂਗੀਆਂ ਤੇ ਆਪਣੇ ਆਪ ਹੀ ਪੱਟ ਹੋ ਜਾਣਾ ਹਨਾ, ਪਰ ਨਾ ਵੀ ਹੋਇਆ ਤੇ ਉਹ ਕੈਮੀਕਲ ਲਿਆ ਕੇ ਡੋਲ ਦਾਂਗੇ, ਉਹਨੇ ਸਾਰਾ ਹੀ ਪੱਟ ਦੇਣਾ। ਉੱਥੇ ਮੈਂ ਪੱਟੀ ਘੋਲੀ ਸੀ ਵਿੱਚ, ਪੱਟੀ ਘੋਲ ਕੇ ਉਹ ਅੰਦਰਲੀ ਸਾਈਡ ਤੇ ਨਾਲ ਨਾਲ ਲਾਈ ਵੀ ਜਿਹੜਾ ਪਾਣੀ ਇੱਦਾਂ ਚੋ ਕੇ ਅੰਦਰ ਜਾਂਦਾ ਉਹ ਨਾ ਜਾਵੇ। ਅੱਟ ਜੀ ਬਣਾਤੀ ਪੱਟੀ ਦੀ ਹਨਾ, ਉਹ ਰਹਿਣੀ ਤਾਂ ਹੈ ਨਹੀਂ ਗੀ, ਪਰ ਹੁਣ ਫਿਲਹਾਲ ਅੱਜ ਦੀ ਤਾਂ ਬਣੇ ਨਾ ਜੁਗਾੜ ਕੋਈ ਨਾ ਕੋਈ। ਤੇ ਆਹ ਇਧਰੋਂ ਉਹ ਉੱਥੇ ਤਰਪਾਲ ਲਾ ਦਈਏ ਜਿਹੜੇ ਪਹਿਲੇ ਜੋੜੇ ਵਾਲੇ ਖੁੱਡੇ ਦਾ ਨਾ, ਇੱਥੇ ਦੁਬਾਰਾ ਫੇਰ ਲਾਈ ਉੱਪਰ ਨਾਲ ਨਾਲ ਕਰਕੇ। ਤੇ ਇੱਦਾਂ ਤਰੇੜ ਜੀ ਮਾਰ ਗਈ ਸੀ ਇਹ, ਨਾਲੇ ਅਖਬਾਰ ਆ ਨਾ, ਦੂਜਾ ਆਹ ਤਰਪਾਲ ਆ, ਇਹਦੇ ਉੱਤੇ ਰਹਿਣੀ ਵੀ ਨਹੀਂ ਉਹ। ਤੇ ਵੀਡੀਓ ਬਾਈ ਅੱਜ 1 ਸਤੰਬਰ ਤੇ 2 ਸਤੰਬਰ ਨੂੰ ਕੱਲ੍ਹ ਨੂੰ ਨਾਲੇ ਆਪਾਂ ਜਿਹੜੇ ਵੀ ਬਾਈਆਂ ਦੇ ਜੋੜੇ ਹਨਾ ਬਣਦੇ ਹੋਊਗੇ, ਉਹਨਾਂ ਦਾ ਰਿਜ਼ਲਟ ਦੇ ਦਿਆਂਗੇ ਵੀ ਕੱਲ੍ਹ ਨੂੰ ਕਿਹੜਾ ਬਾਈ ਜਿੱਤਿਆ ਹਨਾ, ਵੀ ਕਿਹੜੇ ਕਿਹੜੇ ਬਾਈ, ਪੰਜਾਂ ਬਾਈਆਂ ਨੂੰ ਆਪਾਂ Kabutar ਦੇਣੇ ਆ। ਤੇ ਇੱਕ ਅੱਧਾ ਜੋੜਾ ਹੋਰ ਵੀ, 4-5 ਜੋੜੇ ਹੋਰ ਐਕਸਟਰਾ ਕਰਕੇ ਨਾ ਜੇ ਤੋਂ ਬਣਦੇ ਹੋਏ ਚੰਗੇ ਜੋੜੇ, ਕਿਉਂਕਿ ਤੁਹਾਨੂੰ ਪਤਾ ਮੈਂ ਉੱਦਾਂ ਦੀ ਚੀਜ਼ ਨਹੀਂ ਦੇਣੀ, ਠੀਕ ਆ। ਦੇਣ ਨੂੰ ਆਪਾਂ ਸਾਰੇ Kabutar ਬੰਦਿਆਂ ਨੂੰ ਹੋਰ ਵੀ ਦੇ ਸਕਦੇ ਜਿਹੜੇ ਥੱਲੇ ਆਪਣੇ ਬੱਚੇ ਵਾਧੂ ਆ, ਉੱਪਰ ਵੀ ਹੈਗੇ ਆ ਨਾ ਬਾਬੇ ਦੀ ਕਿਰਪਾ ਨਾਲ। ਤੇ ਐਤਕੀ ਬਾਜ਼ੀਆਂ ਛੱਡ ਨਹੀਂ ਹੋਈਆਂ ਤੇ Kabutar ਬਹੁਤ ਆ, ਢਿੱਲੇ ਹੋ ਗਏ ਸੀ ਤੁਹਾਨੂੰ ਪਤਾ ਬਾਜ਼ੀਆਂ ਦੇ ਵਿੱਚ, ਫਿਰ ਬਾਅਦ 'ਚ ਥੋੜ੍ਹੀਆਂ ਬਾਜ਼ੀਆਂ ਛੱਡੀਆਂ ਤੇ ਉਹ ਆਪਾਂ ਜੋੜੇ ਲਾ ਕੇ ਦੇ ਸਕਦੇ, ਪਰ ਤਾਂ ਸੈੱਟ ਬੈਠੇ ਦਾ, ਠੀਕ ਆ। ਹੁਣ ਮੈਂ ਕੱਲ੍ਹ ਵੀ ਦੱਸਿਆ ਸੀਗਾ ਵੀ ਕਈ ਬਾਈ ਜੋੜੇ ਹੁੰਦੇ ਆ ਜਿਹੜੇ ਮਤਲਬ Kabutar ਹੁੰਦੇ ਕਈ ਜਿਹੜੇ ਡਾਊਨ ਨਹੀਂ ਹੁੰਦੇ ਆ ਹਨਾ, ਸਾਰੇ ਨਹੀਂ ਨਸਲ ਨੂੰ ਬਾਈ ਪੈਂਦੇ ਹੁੰਦੇ, ਠੀਕ ਆ। ਤੇ ਉਹ ਘੁੱਗੀ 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 ਘੁੱਗੀ, ਚੱਲ ਘੁੱਗੀਏ ਬਾਹਰ। ਇਹ ਵਿਚਾਰੀ ਇੱਥੇ ਆਉਂਦੀ ਆ ਖਾਣ ਦਾਣਾ ਪਾਣੀ, ਆ ਗਈ ਵੀ ਇਹ ਅੰਦਰ ਆ ਜਾਂਦੀ ਵਿਚਾਰੀ। ਕਦੀ ਜਾਨਵਰਾਂ ਨੂੰ ਆਪਾਂ ਇੱਥੋਂ ਬਾਬੇ ਮਾਰਿਆ ਹੀ ਨਹੀਂ ਹਨਾ, ਜਿੱਦਾਂ ਮਰਜ਼ੀ ਜਿਹੜੇ ਮਰਜ਼ੀ ਆਈ ਜਾਣ ਤੇ ਖਾਈ ਜਾਣ, ਜਿਨ੍ਹਾਂ ਦਾ ਕਰਮਾਂ ਦਾ ਉਹਨਾਂ ਨੇ ਖਾਣਾ ਹੀ ਆ। ਤੇ ਜੋੜੇ ਜਿੱਦਾਂ ਹੁਣ ਆਪਾਂ ਜਿਹੜੇ ਵੀ ਦਿਖਾਏ ਆ ਉਦਣ ਮੈਂ, ਠੀਕ ਆ, ਵੀਡੀਓ ਦੇਖਣੀ ਪੈਣੀ ਮੈਂ ਕਿਹੜੇ ਕਿਹੜੇ Kabutar ਦਿਖਾਏ ਸੀ ਹਨਾ, ਉੱਦਾਂ ਉੱਦਾਂ ਹੀ ਉਹ ਜੋੜੇ ਬਣਾ ਕੇ ਦੇਣੇ ਆ, ਠੀਕ ਆ। ਤੇ ਇੱਕ ਸ਼ਾਹ ਅੱਖਾਂ Kabutar ਆ ਵਾ ਵੀ ਡੱਬੇ ਦਾ ਭਰਾ, ਮੈਨੂੰ ਕਈ ਬਾਈ ਕਹਿੰਦੇ ਸੀ ਡੱਬੇ ਦੀ ਨਸਲ ਚੋਂ, ਬਾਈ ਜੇ ਤੁਹਾਡਾ ਨੰਬਰ ਆਇਆ ਜ਼ਰੂਰ, ਠੀਕ ਆ, ਆਸ ਹੈਗੀ ਆ ਵੀ ਤੁਹਾਡਾ ਬਣ ਜਾਣਾ, ਜਿੰਨੇ ਵੀ ਕਿਹਾ ਸੀ ਡੱਬੇ ਦੀ ਨਸਲ ਚੋਂ ਹਨਾ। ਉਹ ਜਿਹੜਾ ਡੱਬਾ ਆ ਉਹ ਡੱਬੇ ਦਾ ਭਰਾ ਆ ਸ਼ਾਹ ਅੱਖਾਂ, ਤੇ ਉਹ ਬਣਾ ਦਾਂਗੇ। ਆਹ ਦੇਖੋ ਇੱਧਰੋਂ ਫੇਰ ਬਾਬੇ ਮਿੱਟੀ ਸਾਰੀ ਗਿੱਲੀ ਹੋ ਗਈ, ਇੱਥੋਂ ਪਾਣੀ ਆਉਂਦਾ ਸੀ ਨਾ, ਉਸ ਕਰਕੇ ਆਹ ਘੱਟੋ ਘੱਟ ਬਾਬੇ 4 ਫੁੱਟ ਆ ਇੱਦਾਂ, ਠੀਕ ਆ, 3.5 4 ਫੁੱਟ ਹੋਣਾ ਆ। ਇਹ ਥੋੜ੍ਹਾ ਛੋਟਾ ਰੱਖ ਹੋ ਗਿਆ, ਗਲਤੀ ਹੋ ਗਈ ਹਨਾ, ਇਹ ਘੱਟੋ ਘੱਟ 5 ਫੁੱਟ ਗਾਂਹ ਨੂੰ ਚਾਹੀਦਾ ਸੀਗਾ, ਇਹ ਥੋੜ੍ਹੀ ਜਿਹੀ ਗਲਤੀ ਆਪਾਂ ਕਰ ਲਈ, ਚਲੋ ਕੋਈ ਗੱਲ ਨਹੀਂ, ਇਹਦਾ ਜੁਗਾੜ ਵੀ ਕਰ ਲਾਂਗੇ ਕੋਈ ਨਾ ਕੋਈ, ਠੀਕ ਆ। ਤੇ ਜਿਹੜਾ ਪਾਣੀ ਇੱਧਰੋਂ ਅੰਦਰ ਨਾ ਆਵੇ ਬਾਛੜ ਦਾ, ਕਿਉਂਕਿ ਬਾਛੜ ਆਉਂਦੀ ਬਹੁਤ ਤੇਜ਼ ਆ, ਹਵਾ ਵੀ ਨਾਲ ਚੱਲਦੀ ਆ ਤੇ ਸਿੱਧਾ ਪਾਣੀ ਆਉਂਦਾ, ਸਿੱਧਾ ਅੰਦਰ ਹੀ ਜਾਂਦਾ ਖੁੱਡਿਆਂ ਦੇ ਵਿੱਚ। ਆ ਸੀਮਟ ਰੱਖਿਆ ਸੀ, ਮੈਂ ਕਿਹਾ ਚੱਲ ਪਾਉਣਾ, ਉਹ ਵੀ ਖਰਾਬ ਤੇ ਐ ਲੱਲੀਆਂ ਵਾਂਗੂ ਬਾਲਟੀਆਂ ਬੂਲਟੀਆਂ ਦਾਣਿਆਂ ਦੀਆਂ ਭਰੀਆਂ ਪਈਆਂ ਆ, ਕੁਛ ਦਵਾਈਆਂ ਪੰਪ ਪੁੰਪ ਸਪਰੇਆਂ ਵਾਲੇ ਆ, ਤੇ ਬਾਕੀ ਮੇਨ ਦਵਾਈਆਂ ਤਾਂ ਮੇਰੀਆਂ ਉਹ ਡੱਬੇ 'ਚ ਹੀ ਹੁੰਦੀਆਂ ਹਨਾ, ਬੰਦ ਹੀ ਆ ਜੋ ਵੀ ਆ। ਤੇ ਬਾਕੀ ਜੋ ਆਪਣਾ ਗਰਮੀਆਂ ਵਾਲਾ ਖੇਲ ਪਾਣੀ ਆ, ਉਹ ਮੈਂ ਥੱਲੇ ਲੈ ਜਾਂਦਾ ਹੁੰਦਾ ਸਮਾਨ, ਇੱਥੇ ਖਰਾਬ ਹੋਣ ਦਾ ਡਰ ਆ, ਮਹਿੰਗਾ ਸਮਾਨ ਹੁੰਦਾ ਹਨਾ। ਤੇ ਲਓ ਬਾਬਿਓ, ਆਹ ਖੁੱਡਾ ਬੰਦ ਕਰਾਂ, ਖੁੱਡਾ ਖੁੱਲ੍ਹਾ ਰਹਿ ਗਿਆ। ਤੇ ਆਹ ਜਿਹੜੀ ਤਰਪਾਲ ਆ ਹੁਣ ਉਦੋਂ ਬਾਅਦ, ਠੀਕ ਆ, ਇਹ ਆਪਾਂ ਉਹ ਉੱਪਰੋਂ ਲਾ ਕੇ ਨਾ ਗੱਟੀਆਂ ਤੇ ਐਦਾਂ ਸਿੱਧੀ ਇੱਧਰ ਨੂੰ ਬੰਨ੍ਹਿਆ ਕਰਨੀ ਆ। ਗਰਮੀਆਂ ਨੂੰ ਵੀ ਆਪਣੇ ਕੰਮ ਆਊਗੀ ਜੇ ਨਾ ਪਾਟੀ ਸਿਆਲ ਸਿਆਲ ਤਾਂ, ਕਿਉਂਕਿ ਹੁਣ ਤਾਂ ਆਹੀ ਮੀਂਹ ਪੈਣੇ ਜਿਹੜੇ ਪੈਣੇ ਆ, ਜ਼ਿਆਦਾ ਤਾਂ ਨਹੀਂ ਪੈਣੇ ਮੀਂਹ। ਬਾਕੀ ਬਾਬਾ ਨਾ ਹੀ ਪਾਵੇ ਤਾਂ ਵਧੀਆ ਗੱਲ ਆ, ਕਿਉਂਕਿ ਕੰਮ ਬਹੁਤ ਖਰਾਬ ਹੋਇਆ ਪਿਆ ਨਾ, ਖਤਰੇ ਵਾਲਾ ਹੀ ਕੰਮ ਆ, ਜਿੰਨਾ ਪਾਣੀ ਆ ਚੁੱਕਿਆ। ਤੇ ਤੁਹਾਨੂੰ ਮੈਂ ਪਿੱਛੇ ਦਿਖਾਉਣਾ, ਖੱਤੇ ਜਿਹੜੇ ਆ ਨਾ ਫੁੱਲ ਭਰ ਕੇ ਬਾਈ, ਕੰਧ ਆਪਣੀ ਅੱਧੀ ਡੁੱਬ ਗਈ ਆ, ਤੇ ਘੱਟੋ ਘੱਟ 13-14 ਫੁੱਟ ਦੀ ਕੰਧ ਆ ਉਹ ਆਪਣੀ, ਇਹ ਉਹ ਥੱਲੇ ਵਾਲੀ। ਪਾਣੀ ਬਹੁਤ ਜ਼ਿਆਦਾ, ਉਹ ਦੇਖੋ ਕਿੰਨੀ ਕਿੰਨੀ ਕੰਧ ਉਹਨਾਂ ਦੀ, ਅੱਧੇ ਨਾਲੋਂ ਜ਼ਿਆਦਾ ਕੰਧ ਢੱਕ ਹੋ ਗਈ ਆ, ਅੱਧੀ ਥੱਲੇ ਹੀ ਰਹਿ ਗਈ ਕੰਧ ਕਿੰਨੀ ਹੋਈ, ਘੱਟੋ ਘੱਟ 4-4 ਫੁੱਟ ਮਤਲਬ ਥੱਲੇ ਨੱਪੀ ਗਈ ਆ, 4-4 ਫੁੱਟ ਪਾਣੀ ਪਿੱਛੇ ਹੈਗਾ ਆ ਆਪਣੇ ਖੱਤਿਆਂ 'ਚ। ਤੇ ਝੋਨਾ ਇੱਧਰੋਂ ਉੱਚੇ ਕਰਕੇ ਬਚਿਆ ਆ, ਇੱਧਰ ਇੱਥੋਂ ਟੋਆ ਆ ਤੇ ਇੱਥੇ ਜ਼ਿਆਦਾ ਪਾਣੀ ਤਾਂ ਇਕੱਠਾ ਹੋ ਜਾਂਦਾ, ਉੱਧਰ ਪਾਣੀ ਘੱਟ ਹੀ ਆ। ਉਹ ਪਿੱਛੇ ਖੱਤਿਆਂ 'ਚ ਪਾਣੀ ਚੈੱਕ ਕਰੋ ਉਹਦੇ, ਜਿੱਥੇ ਝੋਨਾ ਹੈ ਨਹੀਂਗਾ। ਲਓ ਬਾਬਿਓ, ਬੱਚਾ ਨਾ ਥੋੜ੍ਹਾ ਜਿਹਾ ਇੱਦਾਂ ਮਤਲਬ ਪਰ ਜੇ ਫੈਲਾ ਕੇ ਬੈਠਾ ਸੀ, ਠੰਡ ਜਿਹੀ ਮੰਨਦਾ ਸੀ ਹਨਾ, ਤੇ ਇਹਨੂੰ ਮੈਂ ਦਿੱਤੀ ਪੈਰਾਸੀਟਾਮੋਲ।
ਇਹ ਬੱਚਿਆਂ ਵਾਲੀ ਹੁੰਦੀ ਆ, ਠੀਕ ਹੈ। ਇਹ 'ਚ ਹਰ ਇੱਕ ਤਰ੍ਹਾਂ ਦੀ ਇਨਫੈਕਸ਼ਨ ਤੋਂ ਲਾ ਲਓ, ਬੁਖਾਰ ਤੋਂ ਲਾ ਲਓ, ਏਡੀ ਤੇਜ਼ ਨਹੀਂ ਹੁੰਦੀ ਹੈ ਨਾ। 3 ਕੁ ਸਾਲ ਤੱਕ ਬੱਚੇ ਨੂੰ, 4 ਸਾਲ ਤੱਕ ਦਿੰਦੇ ਆ ਆਹ ਵਾਲੀ ਮੈਡੀਸਨ, 5 ਸਾਲ ਤੱਕ ਵੀ ਦੇਈ ਦੂਈ ਜਾਂਦੇ ਹਨਾ, ਹਲਕੀ ਹੁੰਦੀ ਬਾਹਲੀ ਇਹ। ਤੇ ਇਹ ਆਪਾਂ ਇਹਨੂੰ ਦੇਤੀਆਂ 2-3 ਬੂੰਦਾਂ, ਹੋਰ 10-15 ਮਿੰਟਾਂ ਨੂੰ ਇਹ ਐਨ ਬਿਲਕੁਲ ਸੈੱਟ ਹੋ ਜਾਊਗਾ। ਇੱਦਾਂ ਧਿਆਨ ਰੱਖੋ ਆ ਦਿਨਾਂ ਦੇ ਵਿੱਚ, ਜੇ ਬਾਈ ਇੱਦਾਂ ਦੀ ਪ੍ਰੋਬਲਮ ਹੁੰਦੀ ਆ ਨਾ ਤੇ ਉੱਤੇ ਧਿਆਨ ਰੱਖੋ, ਕਬੂਤਰ ਇੱਦਾਂ ਸੁਸਤ ਸਸਤ ਨਹੀਂ ਬਹਿਣੇ ਚਾਹੀਦੇ। ਇਹ ਹੁੰਦੀ ਬਿਮਾਰ ਦੀ ਨਿਸ਼ਾਨੀ, ਠੀਕ ਆ। ਆਹ ਗੁੱਛ ਮਾਰ ਕੇ ਬਹਿਣਾ, ਠੀਕ ਹੈ, ਕਬੂਤਰ ਨੂੰ ਬੁਖਾਰ ਹੋਊਗਾ 100%। ਇਹ ਹੁਣ 10-15 ਮਿੰਟਾਂ ਬਾਅਦ ਤੁਹਾਨੂੰ ਦਿਖਾਉਣਾ, ਫੇਰ ਵੀਡੀਓ ਨਾਲ ਬਣੇ ਰਹੋ ਤੇ ਦੇਖਿਓ ਇਹੀ ਬੱਚਾ ਤੁਸੀਂ 15-20 ਮਿੰਟਾਂ ਬਾਅਦ ਦੇਖਿਓ ਕੀ ਹਾਲਤ ਦੇ ਵਿੱਚ ਜਾਂਦਾ ਹੈ ਨਾ, ਪੂਰਾ ਸੈੱਟ ਹੋ ਜਾਊਗਾ ਆਪੀ। ਤੇ ਉਧਰਲੇ ਜਿਹੜੇ ਆਪਣੇ ਬੱਚੇ ਆ ਉਹਨਾਂ ਨੂੰ ਵੀ ਬਾਈ ਆ ਪੈਰਾਸੀਟਾਮੋਲ 2-2 3-3 ਬੂੰਦਾਂ ਉਧਰਲੇ ਬੱਚਿਆਂ ਨੂੰ ਵੀ ਦੇ ਆਈਏ। ਠੰਡ ਹੈਗੀ ਆ, ਮੌਸਮ ਹੈ ਤਾਂ ਚਲੋ ਆਪਾਂ ਉੱਦਾਂ ਦੇਖੀਏ ਨੋਰਮਲ, ਵੱਡੇ ਕਬੂਤਰ ਸਹੀ ਜਾਂਦੇ, ਗਰਮ ਬਹੁਤ ਆ, ਇੰਨੀ ਵੀ ਠੰਡ ਹੈ ਨਹੀਂ ਹੈ ਨਾ ਜੇ ਧੁੱਪ ਚੜੀ ਜਾਵੇ। ਪਰ ਅੱਜ ਤਾਂ ਬਾਈ ਆਪਾਂ ਨੂੰ ਵੀ ਕੰਮ ਆ ਛਿੜਦਾ ਹੈ ਤੇ ਇੰਨਾ ਇੰਨਾ ਜਿੱਦਾਂ ਮੀਂਹ ਪਿਆ ਉੱਤੇ ਗਿੱਲੇ ਗੁੱਲੇ ਹੋਏ ਸੀ ਨਾ, ਇੱਦਾਂ ਕਬੂਤਰ ਵੀ ਗਿੱਲੇ ਹੋਏ ਆ ਤੇ ਇਹਨਾਂ ਤੇ ਵੀ ਇਹ ਚੀਜ਼ ਆ ਜਾਂਦੀ ਹੈ। ਜਿੱਦਾਂ ਸਲਾਬਾ ਨੂੰ ਬਾਅਦ ਕੋ ਆ ਗਿਆ ਨਾ, ਪਾਣੀ ਪੈਣ ਕਰਕੇ ਮੀਂਹ ਮੂੰਹ ਬਾਛੜ, ਉੱਦਾਂ ਤਾਂ ਮੈਂ ਸਾਰੇ ਪਾਸਿਓਂ ਢਕਿਆ ਹੋਇਆ, ਸਿਰਫ ਇਹੀ ਖੁੱਡਾ ਖੁੱਲਾ ਛੱਡਿਆ ਕਿ ਇਹ 'ਚ ਹਵਾੜ ਨਾ ਬਣੇ। ਉੱਦਾਂ ਤਾਂ ਮੈਂ ਮਿੱਟੀ ਮੁੱਟੀ ਖਿਲਾਰੀ ਆ ਥੱਲੇ ਤੇ ਇੰਨੀ ਇਹ 'ਚ ਇੰਨਾ ਨੁਕਸਾਨ ਤਾਂ ਹੈ ਨਹੀਂ, ਸੁੱਕਾ ਹੀ ਆ ਖੁੱਡਾ ਬਿਲਕੁਲ ਸਾਰਾ ਹੀ ਹੈ ਨਾ, ਸਫਾਈ ਵੀ ਹੈਗੀ ਆ। ਮਾੜੀਆਂ ਮੋਟੀਆਂ ਤਾਂ ਬਿੱਠਾਂ ਕਰਨੀਆਂ ਬਈ, ਇਹ ਤਾਂ ਹੁਣ ਭਾਵੇਂ ਝਾੜੂ ਮਾਰੋ ਹੁਣੇ ਫੇਰ ਦੁਬਾਰਾ ਹਨਾ ਇਹਨਾਂ ਨੇ ਬਿੱਠਾਂ ਕਰ ਦੇਣੀਆਂ। ਬਾਕੀ ਅਜੇ ਮੈਂ ਰਗੜਦਾ ਵੀ ਨਹੀਂ ਪਿਆ ਵੀ ਥੋੜੀ ਗਰਮੈਸ਼ ਵੀ ਚਾਹੀਦੀ ਆ ਕਬੂਤਰਾਂ ਨੂੰ, ਪਾਣੀ ਨਾ ਬਸ ਪਵੇ, ਜਦੋਂ ਪਾਣੀ ਪਾਇਆ ਫੇਰ ਨੁਕਸਾਨ ਖੜਦਾ। ਤੇ ਫੇਰ ਮੈਂ ਜਾਂਦਾ ਬਾਹਰ ਉਧਰ ਤੇ ਫੇਰ ਉਹ ਕਬੂਤਰਾਂ ਨੂੰ ਆਪਾਂ ਕੋਈ ਨਾ ਕੋਈ ਦਈਏ ਬੱਚਿਆਂ ਨੂੰ, ਉਹਨਾਂ ਨੂੰ ਵੀ ਦਵਾਈ ਹਨਾ। ਦਾਣਾ ਧੋਤਾ ਮੈਂ, ਕਣਕ ਧੋ ਕੇ ਆ ਪਾਈ ਆ, ਠੀਕ ਆ, ਤੇ ਇਹਦੇ ਤਰਪਾਲ ਦੇ ਥੱਲੇ ਪਾਈ ਆ, ਹੁਣ ਸੁੱਕ ਜੂਗੀ ਤੇ ਫਿਰ ਇਹਨੂੰ ਪਾਵਾਂਗੇ ਕਬੂਤਰਾਂ ਨੂੰ। ਹਾਂ, ਹਵਾ ਫਿਰ ਜਾਵੇ ਮਾੜੀ ਜੀ, ਪਾਣੀ ਸੁਕਾਉਣਾ ਨਾਲੋਂ ਬਾਕੀ ਤਾਂ ਸਲਾਬੀ ਤਾਂ ਹੈ ਹੀ ਨਹੀਂ ਗੀ ਹਨਾ, ਹੁਣੇ ਹੀ ਧੋਤੀ ਹੋਈ ਆ, ਉਹ ਕਿਹੜਾ ਪਾਣੀ ਵਿੱਚ ਵੜਿਆ ਹੋਣਾ, ਹੁਣੇ ਇਹਨੇ ਆਪਣੀ ਗਰਮੀ ਗਰਮੈਸ਼ ਨਾਲ ਹੀ ਮਤਲਬ ਸੁੱਕ ਜਾਣਾ ਇਹਨੇ ਕਣਕ ਨੇ, ਤੇ ਫੇਰ ਕਬੂਤਰਾਂ ਨੂੰ ਪਾ ਦਾਂਗੇ ਆਪਾਂ, ਕਿਉਂਕਿ ਦਵਾਈ ਦਵੂਈ ਲੱਗੀ ਹੁੰਦੀ ਬਾਈ, ਆਪਾਂ ਵੀ ਰੱਖੀ ਆ ਨਾ ਡਰਮ 'ਚ ਦਵਾਈ, ਤੇ ਉਹੀ ਨਾ ਨੁਕਸਾਨ ਕਰ ਲਈਏ ਕੋਈ ਨਾ ਕੋਈ। ਹਾਂਜੀ, ਕੀ ਹਾਲ ਚਾਲ ਆ ਬਾਬੇ? ਦੂਜੇ ਦਿਨ ਦੀ ਵੀਡੀਓ ਸ਼ੁਰੂ ਕਰਦੇ ਆ। ਤੇ ਕੱਲ ਵੀਡੀਓ ਨਹੀਂ ਪਾ ਹੋਈ ਉਹਦੇ ਕਰਕੇ, ਤੇ ਮੀਂਹ ਬਹੁਤ ਬਾਬੇ ਪੈਂਦਾ ਪਿਆ ਹਨਾ, 2-3 ਦਿਨ ਹੋ ਗਏ ਆ, ਪਾਣੀ ਬਹੁਤ ਆਇਆ ਹੋਇਆ ਆ। ਤੇ ਆਪਣੇ ਪਿੰਡ ਦੇ ਆਲੇ ਦੁਆਲੇ ਤਾਂ ਸਾਰਾ ਘੇਰਾ, ਮਤਲਬ ਸ਼ਹਿਰ ਜਾਣ ਨੂੰ ਵੀ ਰਾਸਤਾ ਨਹੀਂ ਕੋਈ ਬਚਿਆ ਹੈਗਾ, ਸਾਰੇ ਰਾਸਤੇ ਬੰਦ ਹੀ ਆ, ਬਲੋਕ ਹੀ ਆ ਨਾ, ਪਾਣੀ ਬਹੁਤ ਉੱਤੋਂ ਦੀ ਚੱਲਦਾ ਪਿਆ। ਹੁਣ ਵੀ ਮੈਂ ਸ਼ਹਿਰ ਜਾ ਕੇ ਆਇਆ, ਮੋਟਰਸਾਈਕਲ ਵੀ ਪੂਰਾ ਮਤਲਬ ਦੂਜਾ ਬੁਲਟ ਮੋਟਰਸਾਈਕਲ ਕਰਕੇ ਲੰਘ ਗਿਆ, ਹੋਰ ਮੋਟਰਸਾਈਕਲ ਤਾਂ ਵਿੱਚ ਬੰਦ ਹੋਈ ਜਾਂਦੇ ਸੀ ਕਈ ਹਨਾ, ਇਹ ਵੀ ਬੰਦ ਹੋ ਚੱਲਾ ਸੀ, ਇਹ ਵੀ ਕੁਛ ਨਹੀਂ ਪਰ ਲੰਘ ਗਿਆ, ਮਤਲਬ ਧੱਕੇ ਜਿਹੇ ਨਾਲ ਨਾ ਜ਼ੋਰ ਜਿਹਾ ਲਾ ਕੇ ਲੰਘ ਗਿਆ। ਤੇ ਔਖਾ ਹੀ ਆ ਕੰਮ ਸ਼ਹਿਰ ਸ਼ੁਹਰ ਜਾਣ ਨੂੰ ਵੀ ਬਾਈ, ਥੋੜਾ ਔਖਾ ਜਿਹਾ ਹੀ ਹੋਣ ਡਿਆ ਹਨਾ। ਤੇ ਆਹ ਤਰਪਾਲਾਂ ਤਰਪੂਲਾਂ ਕੱਲ੍ਹ ਦੀਆਂ ਲਾਈਆਂ, ਉਹਦੇ ਨਾਲ ਹੁਣ ਬਚਾਅ ਆ, ਜਿਹੜੇ ਖੁੱਡਿਆਂ 'ਚ ਪਾਣੀ ਜਾਂਦਾ ਸੀ, ਸਮਾਨ ਸਮੂਨ ਤਾਂ ਬਚੇ ਹਨਾ, ਦਾਣੇ ਦੂਣੇ ਵੀ ਗਿੱਲੇ ਹੋਈ ਜਾਂਦੇ ਸੀਗੇ। ਤੇ ਇੱਧਰਲੇ ਖੁੱਡਿਆਂ 'ਚੋਂ ਕਬੂਤਰ ਅੱਜ ਕਬੂਤਰੀਆਂ ਕੱਢ ਲੈਣੀਆਂ ਆਪਾਂ, ਉਹਨਾਂ ਦਾ ਵੀ ਇਲਾਜ ਕਰਦੇ ਆ ਕੋਈ, ਜਿਹੜਾ ਪਾਣੀ ਪੂਣੀ ਤੋਂ ਠੰਡ ਤੋਂ ਬਚਣ, ਕਿਉਂਕਿ ਹਲਕੀ ਹਲਕੀ ਠੰਡ ਵੀ ਹੋ ਗਈ, ਮਾੜੀ ਮਾੜੀ ਠੰਡ ਜੀ ਵਾਂਗੂ ਜਿੱਦਾਂ ਨਾ ਠੰਡੀ ਹਵਾ ਚੱਲਦੀ ਖੱਤਿਆਂ ਕਰਕੇ, ਤੇ ਉਹ ਸਰੀਰ ਗਿੱਲਾ ਹੋਣ ਕਰਕੇ ਠੰਡ ਵੀ ਲੱਗਦੀ ਹਲਕੀ ਹਲਕੀ। ਤੇ ਬਾਕੀ ਉੱਦਾਂ ਵੀ ਹੋ ਸਕਦਾ ਵੀ ਹਨਾ, ਮੈਨੂੰ ਤਾਂ ਸਿਹਤ ਜੀ ਫੇਰ ਦੁਬਾਰਾ ਖਰਾਬ ਹੋਈ ਨਾ, ਬੁਖਾਰ ਜੇ ਵਾਂਗੂ ਹੋਇਆ, ਉਹਦੇ ਕਰਕੇ ਵੀ ਹੋ ਸਕਦਾ ਇੱਦਾਂ ਦੀ ਫੀਲ ਹੁੰਦਾ ਹੋਵੇ ਠੰਡ ਜੀ ਵਾਲਾ। ਤੇ ਪਰ ਫੇਰ ਵੀ ਜਾਨਵਰ ਚਲੋ ਹੁੰਦੇ ਤਾਂ ਇਹ ਗਰਮ ਹੀ ਆ, ਪਰ ਕਿਤੇ ਨਾ ਕਿਤੇ ਇੰਨਾ ਗਿੱਲੇ ਹੋਣਾ, ਗਿੱਲੇ ਹੋਣਾ। ਹੁਣ ਪੰਛੀ ਇੰਨੇ ਆ ਬਾਬੇ, ਉਹ ਜਾਨਵਰ ਆ, ਗਿੱਲੇ ਹੋ ਹੋ ਵਿਚਾਰੇ ਖੱਤਿਆਂ 'ਚ ਡਿੱਗੇ ਆ, ਕਿੱਦਾਂ ਵੀ ਆ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਪਿਆ। ਹੁਣ ਮੀਂਹ ਨਾ ਹੀ ਪਵੇ ਤੇ ਨਾ ਹੀ ਪੈਣਾ ਚਾਹੀਦਾ, ਕਿਉਂਕਿ ਹਾਲਤ ਬਹੁਤ ਖਰਾਬ ਹੋ ਗਈ ਆ ਪਾਣੀ ਦੀ। ਮੈਂ ਤੁਹਾਨੂੰ ਇੱਕ ਵਾਰੀ ਆਡੇ ਸਾਡਾ ਦੇ ਸਾਰੇ ਪਾਣੀ ਦਿਖਾਉਣਾ, ਇੱਥੋਂ ਘਰੋਂ ਇੱਥੋਂ ਕਿਲੋਮੀਟਰ ਦੂਰ ਪਾਣੀ ਸਾਰਾ ਤੁਹਾਨੂੰ ਦਿਖਾਉਣਾ, ਦੇਖਿਓ ਕਿੰਨਾ ਪਾਣੀ ਆ। ਤੇ ਆਹ ਚੈੱਕ ਕਰੋ ਬਾਬਿਓ ਪਾਣੀ, ਠੀਕ ਆ। ਘਰ ਡੁੱਬੇ ਹੋਏ ਆ ਅੱਧੇ ਕੁ ਵਿੱਚ, ਸਾਈਡਾਂ ਸਾਈਡਾਂ ਤੇ ਸਾਰੇ ਪਾਣੀ ਆਇਆ ਹੋਇਆ। ਨਾਲ ਦਾ ਜਿਹੜਾ ਮੇਲੀਆਣਾ ਪਿੰਡ ਆ, ਉਹ ਪਰਲੇ ਬੰਨੇ ਜਿਹੜਾ ਮੇਲੀਆਣਾ ਦਾ ਪਿੰਡ ਆ, ਉਹ 'ਚ ਤਾਂ ਕਈ ਘਰ ਡੁੱਬੇ ਆ ਨਾ, ਉੱਥੇ ਤਾਂ ਬਹੁਤ ਨੁਕਸਾਨ ਹੁੰਦਾ ਪਿਆ। ਤੇ ਸਾਰੇ ਪਾਸੇ ਪਾਣੀ ਪਾਣੀ ਆ, ਇੱਧਰ ਵੀ ਪਾਣੀ ਆ। ਆਪਣੀ ਜਿਹੜੀ ਉਹ ਪਰਲੇ ਚੋ ਜਾਂਦੀ ਆ, ਉਹ ਵੀ ਸਾਰੀ ਪਾਣੀ ਨਾਲ ਭਰੀ ਹੋਈ ਆ। ਇੱਧਰ ਇਹ ਆ ਪੱਧਰੇ, ਮਤਲਬ ਝੋਨਾ ਝੂਨਾ ਵੀ ਡੁੱਬ ਗਿਆ ਵਿੱਚ ਹੀ ਸਾਰਾ ਕੁਛ ਹੀ। ਤੇ ਆਹ ਆਪਣਾ ਬੰਨ ਬੁੰਨ ਪਾਣੀ ਪੂਣੀ ਐ ਮਤਲਬ ਤਹਿਸ ਨਹਿਸ ਹੋਇਆ ਪਿਆ ਸਾਰਾ ਕੁਛ ਹੀ। ਤੇ ਲਓ ਬਾਬਿਓ, ਆਹ ਲੈ ਆਂਦੀ ਮੈਂ ਜਿਹੜੀ ਲਕਵੇ ਤੋਂ ਸੀ, ਠੀਕ ਆ। ਆਹ ਨਾਂ ਚੈੱਕ ਕਰ ਲਓ। ਕਈ ਵੀਰ ਕਹਿੰਦੇ ਤੇ ਬਾਈ ਦੱਸੇ ਤੇ ਪਤਾ ਨਹੀਂ ਲੱਗਦਾ, ਫੋਟੋ ਤੁਸੀਂ ਸਕਰੀਨਸ਼ਾਟ ਲੈ ਲਓ ਹਨਾ। ਇਹ ਵੈਸੇ ਬਾਈ ਸਹੀ ਮਾਇਨੇ ਦੇ ਵਿੱਚ ਇਹ ਪੱਥਰੀ ਤੋਂ ਯੂਜ਼ ਹੁੰਦੀ ਆ, ਜਿਹੜੀ ਪੱਥਰੀ ਹੁੰਦੀ ਨਾ ਬੰਦਿਆਂ ਦੇ, ਇਹ ਉਹਨਾਂ ਤੋਂ ਯੂਜ਼ ਹੁੰਦੀ, ਪਰ ਇਹ ਕਬੂਤਰਾਂ ਦੇ ਕੰਮ ਕਰਦੀ ਆ ਨਾ। ਤੇ ਇੱਕ ਆਪਣਾ ਬਾਈ ਸੀਗਾ, ਇਹ ਅੱਜ ਤੋਂ 10-12 ਸਾਲ ਪਹਿਲਾਂ ਦੀ ਗੱਲ ਆ, ਇਹ ਹੁਸ਼ਿਆਰਪੁਰ ਦਾ, ਉਹ ਬਾਈ ਵਰਤਦਾ ਹੋਊਗਾ ਤੇ ਉਹਦੇ ਕਬੂਤਰ ਵਿੰਗੇ ਸਹੀ ਹੋਏ ਸੀ। ਤੇ ਆਪਾਂ ਉਦੋਂ ਬਾਈ ਵਰਤੀ ਸੀ ਇਹ, ਆਪਣੇ ਇੱਕ ਵਾਰੀ ਆ ਗਏ ਸੀ ਨਾ, ਤਿੰਨ ਚਾਰ ਕਬੂਤਰ ਬਿਮਾਰ ਹੋਏ ਸੀ, ਸਾਰੇ ਕਬੂਤਰ ਸੈੱਟ ਹੋ ਗਏ ਸੀ। ਫਿਰ ਮੈਂ ਇੰਸਟਾਗ੍ਰਾਮ 'ਤੇ ਵੀ ਦੱਸਿਆ ਬਾਈ, ਉੱਥੇ ਕਈਆਂ ਦਾ ਫੋਨ, ਕਈਆਂ ਦੇ ਮੈਸੇਜ ਆਏ ਕਿ ਬਾਈ ਸਾਡੇ ਕਬੂਤਰ ਸੈੱਟ ਹੋ ਗਏ। ਇਹ ਲਕਵੇ ਤੋਂ ਕਬੂਤਰਾਂ ਦੇ ਬਾਈ ਬਹੁਤ ਕੰਮ ਕਰਦੀ ਹੈ ਨਾ, ਝੋਲੇ ਝੂਲੇ ਵਾਲੇ ਤੋਂ ਵੀ। ਇਹ ਮੈਨੂੰ ਮਿਲਦੀ ਨਹੀਂ ਸੀ, ਮੈਂ ਅੱਜ ਪਾ ਕੇ ਹਟਿਆ ਇੱਕ ਦੋ ਕਬੂਤਰੀਆਂ ਦੇ, ਠੀਕ ਹੈ। ਤੁਹਾਨੂੰ ਦੋਵਾਂ ਦਿਨਾਂ ਦੇ ਅੰਦਰ ਅੰਦਰ ਰਿਜ਼ਲਟ ਦਿਖਾ ਦੂੰ, ਬਿਲਕੁਲ ਸਿੱਧੀਆਂ ਹੋਣਗੀਆਂ ਬਾਈ। ਬਾਕੀ ਬਾਬਾ ਨਾਨਕ ਕਰ ਦੇਵੇ ਮਿਹਰ ਤੇ ਐਨ ਸੈੱਟ ਹੋ ਜਾਣਗੀਆਂ ਇਹਨਾਂ ਨਾਲ। ਹਾਂਜੀ ਬਾਬਿਓ, ਕਿੱਦਾਂ ਕਰੀਏ ਸ਼ੁਰੂ ਕੰਮ ਹੈ? ਤੇ ਮੈਂ ਕਮੈਂਟ ਪੜ੍ਹਦਾ ਸੀ ਅੱਜ, ਤੇ ਕੱਲ੍ਹ ਫਿਰ ਵੀਡੀਓ ਪਾਈ ਨਹੀਂ ਗੀ ਬਾਬਿਓ ਹਨਾ, ਦੱਸਿਆ ਹੋਇਆ ਤੁਹਾਨੂੰ ਪਹਿਲਾਂ ਪਾਣੀ ਪੂਣੀ ਕਰਕੇ। ਤੇ ਅੱਜ ਇਹ ਮਤਲਬ ਪੰਜੇ ਬਾਈ ਸਿਲੈਕਟ ਕਰ ਲਏ ਆਪਾਂ, ਠੀਕ ਆ। ਕੱਲ੍ਹ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਦੱਸ ਦੂੰਗਾ, ਠੀਕ ਆ। ਅੱਜ ਦੇ ਕਮੈਂਟ ਵੀ ਕਰ ਲਾਂਗੇ, ਕੋਈ ਚੱਕਰ ਨਹੀਂ, ਅੱਜ ਵੀ ਕਰ ਲਿਓ ਹਨਾ, ਉਹਨਾਂ ਦੇ ਵੀ ਲਾਈਕ ਦੇਖ ਲਾਂਗੇ। ਤੇ ਕੱਲ੍ਹ ਨੂੰ ਮੈਂ 3 ਤਰੀਕ ਨੂੰ ਤੁਹਾਨੂੰ ਆਹ ਆਪਾਂ ਪਾ ਦਿਆਂਗੇ, ਸਾਰਾ ਕੁਝ ਦੱਸ ਦਾਂਗੇ ਵੀ ਕਿਹੜਾ ਕਿਹੜਾ ਬਾਈ ਹਨਾ। ਤੇ ਹਜੇ ਤੱਕ ਇਹ ਇੱਕ ਇਮਰਾਨ ਆ ਬਾਈ, ਠੀਕ ਆ, ਉਹਦਾ ਤਾਂ ਨੰਬਰ ਮਤਲਬ ਬਣ ਹੀ ਗਿਆ, ਠੀਕ ਆ। ਉਹ 34 34 35 35 ਲਾਈਕ ਆ ਕਮੈਂਟ ਨੂੰ ਹਨਾ। ਤੇ ਹੋਰ ਵੀ ਹੈਗੇ ਆ 4-5 ਵੀਰ ਹੋਰ ਵੀ ਜਿਹੜੇ ਹੋ ਗਏ, ਠੀਕ ਆ। ਹੋਰ ਇੱਕ ਜਦੋਂ ਇਹ ਤਾਂ ਆਪਾਂ ਜਿਹੜੇ 5 ਜੋੜੇ ਦੇਣੇ, ਠੀਕ ਆ, ਦੇਣੇ ਹੀ ਆ। ਉਸ ਤੋਂ ਬਾਅਦ ਆਪਾਂ ਜਿਹੜੇ ਤਾਂ ਚਲੋ ਬਾਈ ਆਪਾਂ ਕਰ ਲਏ ਵੀ ਆਹ ਜਿਹੜੇ ਵਿਨਰ ਹੋ ਗਏ ਹਨਾ, ਵੀ ਬਾਈ ਵੀ ਇਹਨਾਂ ਦੇ ਨਿਕਲ ਗਏ ਜੋੜੇ, ਠੀਕ ਆ। ਉਸ ਤੋਂ ਬਾਅਦ ਆਪਾਂ ਕਮੈਂਟ ਲਾਈਵ ਵੀਡੀਓ ਦੇ ਵਿੱਚ ਚਲਾਉਂਗਾ ਕੱਲ੍ਹ ਨੂੰ ਹੀ। ਕਮੈਂਟ ਆਪਾਂ ਇੱਦਾਂ ਉੱਤੇ ਥੱਲੇ ਕਰਕੇ ਜਿਹੜੇ ਕਮੈਂਟ ਤੇ ਉੱਦਾਂ ਉਂਗਲ ਰੋਕਣੀ ਆ, ਜਿਹੜੇ ਵੀ ਕਮੈਂਟ ਤੇ ਉਂਗਲ ਰੁਕ ਗਈ ਤਾਂ ਉਹ ਬਾਈਆਂ ਨੂੰ ਵੀ ਤਿੰਨ ਜੋੜੇ, ਉਹ ਤਿੰਨ ਉਹ ਕਮੈਂਟ ਵੀ ਆਪਾਂ ਕੱਢਣੇ ਆ, ਠੀਕ ਆ। ਤਿੰਨ ਉਹ ਬਾਈਆਂ ਨੂੰ ਜੋੜੇ ਦੇ ਦਾਂਗੇ। ਕਿਸੇ ਦਾ ਵੀ ਆ ਸਕਦਾ ਉੱਤੇ ਥੱਲੇ ਕਰਕੇ ਜਿੱਥੇ ਉਂਗਲ ਰੱਖੀ ਗਈ ਤੇ ਉਹ 'ਚੋਂ ਵੀ ਕਰ ਦਿਆਂਗੇ, ਠੀਕ ਆ।
ਤੇ ਮਤਲਬ ਆਪਾਂ ਹੋ ਗਏ 8 ਜੋੜੇ ਕਰ ਦੇਣੇ ਗਿਫਟ, ਠੀਕ ਆ। ਹੋਰ ਵੀ ਕਰਾਂਗੇ ਬਾਕੀ ਬਾਈਆਂ ਨੂੰ, ਇਹ ਕੰਮ ਆਪਾਂ ਰੁਕਣਾ ਨਹੀਂ। ਜਿੰਨੇ ਜੋ ਆਪਣੇ ਕੋਲ Kabutar ਜਿਹੜੇ ਵਾਧੂ ਆ, ਉਹ ਆਪਾਂ ਇੱਦਾਂ ਹੀ ਵੰਡਣੇ ਆ, ਵੰਡ ਦੇਣੇ ਆ, ਕਿਉਂਕਿ ਮੈਂ ਵੇਚਣੇ ਵੂਚਣੇ ਤਾਂ ਹੈ ਨਹੀਂ ਬਾਈ, ਠੀਕ ਆ। ਤੇ ਜਿਹੜੇ ਮੈਂ ਸੇਲ ਕਰਨੇ ਵੀ ਸੀ ਪੱਠੇ, ਮੈਂ ਹੁਣ ਦੇ ਹੀ ਦੇਣ ਲੱਗਾ, ਠੀਕ ਆ, ਸਾਰੇ ਹੀ। ਤੇ ਜੇ ਕੋਈ ਕਿਸੇ ਵੀਰ ਨੇ ਸੇਲ ਕਰੋ ਲੈਣੇ ਵੀ ਹੋਏ, ਠੀਕ ਆ, ਜਿਹੜੇ ਕਲੀਆਂ ਵਾਲੇ ਬੱਚੇ ਕਢਾਵਾਂਗੇ ਨਾ, ਜਿੱਦਾਂ ਜ਼ਰੂਰਤ ਹੁੰਦੀ ਯਾਰ ਆਪਾਂ ਲੈਣੇ ਹੀ ਲੈਣੇ ਹਨਾ ਬੱਚੇ 5-7, ਪਰ ਮੈਨੂੰ ਪਹਿਲਾਂ ਦੱਸ ਦਿਓ, ਫਿਰ ਆਪਾਂ ਕਰਾਂਗੇ। ਕੋਈ ਜ਼ਿਆਦਾ ਨਹੀਂ, ਠੀਕ ਆ। ਤੁਹਾਡਾ ਸ਼ੌਂਕ ਬਣਿਆ ਰਹੂਗਾ ਵੀ ਟਾਈਮ ਨਹੀਂ ਖਰਾਬ ਹੋਊਗਾ। ਜੇ ਕਲੀਆਂ ਵਾਲੇ ਬੱਚੇ ਵੀ ਲੈ ਕੇ ਜਾਓਗੇ ਬਾਈ, ਬਾਜੀ ਓ ਜਿੱਤੋਗੇ ਜਾ ਕੇ, ਠੀਕ ਆ। ਬਾਕੀ ਕਿਸਮਤ ਆ, ਕਿਸਮਤ ਉੱਤੇ ਕੋਈ ਨਹੀਂ ਆ। ਜੇ ਕਿਸਮਤ ਸਾਥ ਦਊਗੀ ਤਾਂ ਵਧੀਆ ਉੱਡਣਗੇ ਤੇ ਵਧੀਆ ਜਿੱਤਣਗੇ, ਠੀਕ ਆ। ਮਿਹਨਤ ਕਰਨੀ ਪੈਣੀ ਬਾਈ, ਇਹ ਨਹੀਂ ਕਿ ਮੈਂ ਕਹਿੰਦਾ ਮੇਰੇ ਤੋਂ ਲੈ ਕੇ ਬੱਚਾ ਜਾ ਕੇ ਛੱਡਤਾ ਤੇ ਉਹ ਬਾਜੀ ਜਿੱਤਣਾ ਹੀ ਜਿੱਤਣਾ, ਠੀਕ ਆ। ਉਹਨੂੰ ਪਰ ਸਾਂਭੋਗੇ ਕਿੱਦਾਂ, ਉਹ ਤੁਹਾਡੇ ਤੇ ਡਿਪੈਂਡ ਆ। ਗੇਮ ਮੈਂ ਸਾਰੀ ਦੱਸੀ ਆ, ਇਹ ਹੁਣ ਤੁਸੀਂ ਮਿਹਨਤ ਕਰਨੀ ਆ ਤੇ ਉਹ ਤੁਹਾਡੀ ਮਿਹਨਤ ਦਾ ਫਲ ਮਿਲਣਾ। ਤੇ ਬਾਕੀ ਬਾਈ ਜਿੰਨੇ ਵੀ ਹਨਾ ਦਵਾਈਆਂ ਦੇ ਮੈਂ ਤੁਹਾਨੂੰ ਪਹਿਲਾਂ ਦਿਖਾਤੀ ਲਕਵੇ ਤੋਂ, ਠੀਕ ਆ, ਬਰਬਰੀ ਹਨਾ, ਬਰਬਰੀ ਸਾ, ਤੇ ਉਹ ਤੁਸੀਂ ਵਰਤ ਸਕਦੇ ਆ, ਠੀਕ ਆ। ਵਧੀਆ ਰਿਜ਼ਲਟ ਆ ਉਹਦਾ, ਹੈਗੀ ਉਹ ਪੱਥਰੀ ਤੋਂ ਆ, ਮਤਲਬ ਇਨਸਾਨਾਂ ਨੂੰ ਦਿੰਦੇ ਹਨਾ ਜਿਹੜੀ, ਪਰ ਉਹ ਕੰਮ ਕਬੂਤਰਾਂ ਤੇ ਕਰਦੀ ਬਾਈ। ਆਪਾਂ ਕਈ ਵਾਰੀ ਵਰਤਦੇ ਆ, ਕਈ ਬਾਈਆਂ ਨੇ ਇੱਥੇ ਹੁਣ ਵਰਤੀ ਵੀ ਹੋਊਗੀ। ਤੁਹਾਨੂੰ ਜਿਹੜੇ ਬਾਈ ਵੀਡੀਓ ਦੇਖਦੇ ਆ ਨਾ, ਉਹਨਾਂ ਨੂੰ ਪਤਾ ਵੀ ਹੋਊਗਾ ਬਾਈ ਝੋਲੇ ਤੋਂ ਵੀ ਕੰਮ ਕਰਦੀ ਆ ਤੇ ਲਕਵੇ ਤੋਂ ਵੀ ਕੰਮ ਕਰਦੀ ਆ, ਠੀਕ ਆ। ਮੈਂ ਇੱਕ ਵਾਰੀ ਪਾਈ ਹੁਣ ਕਬੂਤਰੀ ਦੇ, ਅੱਜ ਪਾਈ ਇੱਕ ਦੇ ਹਨਾ, ਤੇ ਬਾਕੀ ਕਬੂਤਰੀਆਂ ਦੇ ਮੈਂ ਪੌਣੀ ਖੁੱਡੇ ਖਾਡੇ ਸਾਫ਼ ਕਰਦਾ ਸੀ, ਕਿਉਂਕਿ ਪਾਣੀ ਪੂਣੀ ਤਾਂ ਪਈ ਜਾਂਦਾ। ਹੁਣ ਉੱਤੇ ਆਪਾਂ ਉੱਧਰ ਵੀ ਤਰਪਾਲ ਤਰਪੂਲ ਲਾਈ ਆ, ਠੀਕ ਆ। ਤੇ ਆ ਸਾਰੇ ਹੀ, ਇੱਕ ਤਾਂ ਕੱਲ੍ਹ ਦਾ ਬਾਬੇ ਮੋਢਾ ਬਹੁਤ ਦੁਖਦਾ ਯਾਰ, ਡਿੱਗਿਆ ਬਹੁਤ ਬੁਰਾ ਹਨਾ, ਤੁਸੀਂ ਦੇਖ ਹੀ ਲਿਆ ਹੋਣਾ ਪਿੱਛੇ ਵੀਡੀਓ ਦੇ ਵਿੱਚ। ਤੇ ਉਹ ਤਿਲਕਣ ਬਹੁਤ ਜ਼ਿਆਦਾ ਹੋ ਗਈ ਆ, ਜਿੱਦਾਂ ਨਾ ਕਾਲਾ ਕਾਲਾ ਜਿਹਾ ਹਰਿਆਲੀ ਬਹੁਤ ਜੰਮ ਗਈ ਆ, ਜਿਹੜੀ ਕਾਲੀ ਕਾਲੀ ਜੰਮੀ ਉਹ ਉੱਥੇ ਸਾਰੇ ਹੀ ਮਤਲਬ ਤਕਰੀਬਨ ਹੀ ਜੰਮ ਗਈ ਆ, ਕਾਲਾ ਕਾਲਾ ਜਿਹਾ ਬਹੁਤ ਜੰਮਿਆ ਪਿਆ ਆ। ਤੇ ਉਹਦੇ ਕਰਕੇ ਬਾਈ ਤਿਲਕਣ ਬਹੁਤ ਆ, ਧਿਆਨ ਨਾਲ ਹੀ ਪੈਰ ਰੱਖਣਾ ਪੈਂਦਾ। ਸਾਰਿਆਂ ਦੇ ਕੋਠਿਆਂ ਤੇ ਇਹ ਹਾਲ ਹੋ ਗਿਆ ਹੋਣਾ, ਕਿਉਂਕਿ ਧੁੱਪ ਲੱਗੂਗੀ ਤਾਂ ਇਹ ਚੀਜ਼ ਸੁੱਕਣੀ ਆ ਤੇ ਸੁੱਕੂਗੀ ਤਾਂ ਸੈੱਟ ਹੋਣੀ ਆ, ਨਹੀਂ ਤਾਂ ਤਿਲਕਣ ਸਲਿੱਪੀ ਬਣੀ ਜਾਂਦਾ ਕੰਮ। ਇੱਕ ਕੈਮੀਕਲ ਆਉਂਦਾ ਆ, ਨਾ ਹੋਇਆ ਉਹ ਕੈਮੀਕਲ ਲਿਆ ਕੇ ਇਹਦੇ ਉੱਤੇ ਖਿਲਾਰ ਦਾਂਗੇ ਤੇ ਉਹਦੇ ਨਾਲ ਆਟੋਮੈਟਿਕ ਹੀ ਪੱਟ ਹੋ ਜਾਂਦਾ ਆਪੇ ਹੀ ਹਨਾ, ਤੇ ਉਹ ਵੀ ਕਰ ਲਾਂਗੇ। ਤੇ ਹੋਰ ਬਾਈ ਬਾਅਦ 'ਚ ਫੇਰ ਨਵਾਂ ਚੈਲੰਜ ਦੇਵਾਂਗੇ ਵੀ ਉਹ ਕੀ ਕਾਹਦਾ ਹੋਊਗਾ, ਉਹ ਆਪਾਂ ਮਤਲਬ ਜਿੱਦਾਂ ਵੀ ਹੋਊਗਾ ਉਸ ਹਿਸਾਬ ਨਾਲ ਆਪਾਂ ਕਰ ਲਾਂਗੇ, ਠੀਕ ਆ। ਤੇ ਮਤਲਬ 15 ਕੁ ਜੋੜੇ ਹੈਗੇ ਆ ਜਿਹੜੇ ਆਪਾਂ ਇੱਦਾਂ ਹੀ ਮਤਲਬ ਗਿਫਟ ਹੀ ਕਰ ਰਹੇ ਆ, ਠੀਕ ਆ। ਤੇ 7-8 ਜੋੜੇ ਤਾਂ ਹੋਣੀ ਹੋ ਜਾਣੇ ਆ, ਤੇ ਬਸ ਕੰਮ ਲੱਗ ਗਈ ਆ, ਫਿਰ ਉਹਨੇ ਘਟ ਜਾਣਗੇ, ਫਿਰ Kabutar ਆ ਮੈਨੂੰ ਵੀ ਸਾਹਮਣੇ ਸੌਖੇ ਤੇ ਖੁੱਡੇ ਖਾਲੀ ਹੋ ਜਾਣਗੇ ਇੱਕ ਦੋ, ਤੇ ਉਹਨਾਂ 'ਚ ਫਿਰ Kabutar ਆਪਾਂ ਇੱਧਰ ਉੱਧਰ ਕਰ ਲਾਂਗੇ, ਕਿਉਂਕਿ ਪਾਣੀ ਦਾ ਬਹੁਤ ਔਖਾ। ਫਿਰ ਜਦੋਂ ਮੈਂ ਤੁਹਾਨੂੰ ਕਹਿ ਤਾ, ਜਦੋਂ ਪਾਣੀ ਪੂਣੀ ਦਾ ਕੰਮ ਹੜ੍ਹ ਦਾ ਥੱਲੇ ਹੁੰਦਾ ਨਾ, ਪਰਮਾਤਮਾ ਕਰੇ ਜਲਦੀ ਹੋ ਜਾਏ, ਕਿਉਂਕਿ ਨੁਕਸਾਨ ਲੋਕਾਂ ਦਾ ਬਹੁਤ ਹੋਣ ਡਿਆ ਬਾਈ, ਠੀਕ ਆ। ਆਪਣੇ ਪਿੰਡ ਦੇ ਵੀ ਆਲੇ ਦੁਆਲੇ ਸ਼ਹਿਰ ਨੂੰ ਜਾਣ ਤੱਕ ਵੀ ਰਸਤਾ ਨਹੀਂ ਬਚਿਆ, ਇੰਨਾ ਬੁਰਾ ਹਾਲ ਹੋਇਆ ਪਿਆ ਹਨਾ। ਸੜਕਾਂ ਦੇ ਉੱਤੋਂ ਦੀ ਪਾਣੀ ਆ, ਘੱਟੋ ਘੱਟ 4-4 5-5 ਫੁੱਟ ਸੜਕਾਂ ਦੇ ਉੱਤੇ ਪਾਣੀ ਆ ਉੱਚਾ, ਠੀਕ ਆ। ਅੱਜ ਵੀ ਮੈਂ ਗਿਆ ਸੀ ਮੋਟਰਸਾਈਕਲ, ਮਤਲਬ ਟੈਂਕੀ ਤੱਕ ਦੇਖ ਲਓ, ਬੁਲਟ ਮੋਟਰਸਾਈਕਲ ਕਿੰਨਾ ਉੱਚਾ ਹੁੰਦਾ ਹਨਾ, ਉਹਦੀ ਟੈਂਕੀ ਤੋਂ ਥੋੜ੍ਹਾ ਹੀ ਥੱਲੇ ਰਹਿੰਦਾ ਸੀ ਪਾਣੀ, ਐਵੇਂ 4-5 ਉਂਗਲਾਂ ਹੀ, ਠੀਕ ਆ। ਬਾਕੀ ਸਾਰਾ ਮੋਟਰਸਾਈਕਲ ਪਾਣੀ ਦੇ ਵਿੱਚ ਹੀ ਸੀਗਾ। ਤੇ ਜਾਣਾ ਵੀ ਜ਼ਰੂਰੀ ਸੀ ਬਾਈ, ਘਰ ਦਾ ਥੋੜ੍ਹਾ ਵਾਲਾ ਸਮਾਨ ਸਮੂਨ ਲਿਆਉਣਾ ਸੀ ਹਨਾ। ਤੇ ਚਲੋ ਬਾਕੀ ਦੀਆਂ ਗੱਲਾਂ ਬਾਅਦ ਚੋਂ। ਤੇ ਦਾਣਾ ਦੂਣਾ ਹੁਣ ਤੋਂ ਮੈਂ ਕਣਕ ਕੱਢਣੀ ਆ, ਡਰਮ ਚੋਂ ਕੱਢ ਕੇ ਲਿਆਉਣਾ ਤੇ ਧੋਣੀ, ਕਿਉਂਕਿ ਜਿਹੜੀ ਇਕੱਠੀ ਧੋਤੀ ਧੂਤੀ ਹੁੰਦੀ ਉਹ ਤਾਂ ਲੱਗ ਲੁੱਗ ਜਾਂਦੀ, ਕਿਉਂਕਿ ਮੀਂਹ ਹਟੇ ਨਹੀਂ, ਉਦੋਂ ਬਾਅਦ ਧੋਣ ਦਾ ਵੀ ਮੌਕਾ ਨਹੀਂ ਦਿੱਤਾ। ਹੁਣ ਜਿੰਨੀ ਕੁ ਪਾਉਣੀ ਹੁੰਦੀ ਆ ਓਨੀ ਕੁ ਆਪਾਂ ਧੋ ਲਈ ਦੀ ਆ ਤੇ ਓਨੀ ਕੁ ਪਾ ਲਈ ਦੀ ਆ, ਠੀਕ ਆ।
ਤੇ ਹੁਣ ਬਾਈ ਮਿੱਟੀ ਵੀ ਮੈਂ ਦੱਸ ਦੂੰਗਾ ਬਾਈ, ਮਿੱਟੀ ਦੇ ਕਈ ਕਮੈਂਟ ਹੁੰਦੇ ਸੀ ਬਾਈ ਮਿੱਟੀ ਵੀ ਦੱਸ ਦਿਓ। ਬਾਈ ਹਜੇ ਆਪਾਂ ਥੋੜਾ ਮੌਸਮ ਜੇ ਧੁੱਪਾਂ ਲੱਗ ਗਈਆਂ ਨਾ ਤਾਂ ਮਿੱਟੀ ਨੇ ਨੁਕਸਾਨ ਕਰ ਦੇਣਾ ਜਿਹੜੀ ਆਪਾਂ ਬਣਾਉਣੀ ਆ, ਠੀਕ ਆ। ਤੇ ਉੱਦਾਂ ਮੈਂ ਅੱਗੇ ਇੱਕ ਦੋ ਵੀਡੀਓ 'ਚ ਦੱਸੀ ਹੋਈ ਆ ਨਾ ਪ੍ਰੋਪਰ ਵੀਡੀਓ ਬਾਈ, ਮੈਂ ਵੈਸੇ ਇੱਕ ਬਣਾਈ ਹੋਈ ਆ ਮੇਰੀ ਸਭ ਤੋਂ ਜਦੋਂ ਚੈਨਲ ਸ਼ੁਰੂ ਕੀਤਾ ਸੀ ਨਾ, ਪਹਿਲੀ ਜਾਂ ਦੂਜੀ ਤੀਜੀ ਵੀਡੀਓ ਹੋਣੀ ਆ ਮਿੱਟੀ ਦੀ ਪ੍ਰੋਪਰ ਬਣਾਈ ਮੈਂ, ਕੀ ਕੀ ਪਾਉਣਾ, ਕਿੱਦਾਂ ਕਿੱਦਾਂ ਕਰਨਾ, ਠੀਕ ਆ। ਉਹ ਵੀਡੀਓ ਦੁਬਾਰਾ ਬਣਾਉਂਗਾ ਮੈਂ, ਠੀਕ ਆ, ਜਿੰਨੀਆਂ ਵੀ ਉਹ 'ਚ ਦੱਸੀਆਂ ਹੋਈਆਂ ਨਾ। ਇੱਕ ਦੁੱਧ ਵਾਲੀ ਵੀ ਮੈਂ ਵੀਡੀਓ ਬਣਾਈ ਹੋਈ ਆ ਵੀ ਵਿੱਚ ਸਫੇਦ ਮੂਸਲੀ ਵਗੈਰਾ ਕੁੱਟ ਕੇ, ਅਸ਼ਵਗੰਧਾ, ਇੱਦਾਂ ਦੀਆਂ ਚੀਜ਼ਾਂ, ਭਸਮਾ ਭੁਸਮਾ, ਉਹ ਵੀ ਦੱਸੂਗਾ ਬਾਈ, ਸਿਰਾ ਹੀ ਆ, ਠੀਕ ਆ। ਬਾਕੀ ਬਾਈ ਸੂਤ ਆਉਣ ਦੀ ਗੱਲ ਆ, ਹਰੇਕ ਸੀਜ਼ਨ ਦੀ ਗੇਮ ਅਲੱਗ-ਅਲੱਗ ਹੁੰਦੀ ਆ, ਹਨਾ। ਹਰੇਕ ਸੀਜ਼ਨ ਦੇ ਵਿੱਚ ਇੱਕ ਗੇਮ ਨਹੀਂ ਲੱਗਦੀ ਹੁੰਦੀ ਕਦੀ ਵੀ, ਠੀਕ ਆ। ਤੇ ਕਿਉਂਕਿ ਬਾਈ ਹਰੇਕ ਜਾਨਵਰ ਉੱਦਾਂ ਦਾ ਤਿਆਰ ਹੁੰਦਾ ਹਰੇਕ ਸਾਲ ਦੇ ਵਿੱਚ, ਕਿ ਕਈ ਵੇਲੇ Kabutar ਗਰਮ ਬਾਹਲਾ ਹੋ ਜਾਂਦਾ, ਉਹਨੂੰ ਬਾਹਲਾ ਆਪਾਂ ਬਾਈ ਗਰਮ ਨਹੀਂ ਕਰ ਸਕਦੇ, ਗਰਮ ਚੀਜ਼ਾਂ ਨਹੀਂ ਦੇ ਸਕਦੇ, ਉਹ ਠੰਡੀਆਂ ਚੀਜ਼ਾਂ 'ਤੇ ਚੱਲੂਗਾ। ਕਈ ਕਬੂਤਰਾਂ ਨੂੰ ਆਪਾਂ ਖੁਰਾਕ ਘੱਟ ਪਾਈ ਹੁੰਦੀ ਆ, ਪਾਈ ਦੀ ਆਪਾਂ ਹਰੇਕ ਵਾਰੀ ਇੱਕੋ ਤਸਵੀਰ ਪੜ੍ਹਨੀ ਪੈਂਦੀ ਕਬੂਤਰਾਂ ਦੀ, ਐਤਕੀ ਕਿੱਦਾਂ ਬਣੀ ਕੀ ਆ, ਪੂਰਾ ਬਾਈ ਡੂੰਘਾ ਜਾਣਾ ਪੈਂਦਾ, ਸੂਈ ਦੇ ਨੱਕੇ 'ਚ ਨਾ ਧਾਗਾ ਕੱਢਣ ਵਾਲੀ ਗੱਲ ਆ ਬਾਈ, ਠੀਕ ਆ। ਇਹ ਕਹਿਣ ਨੂੰ ਲੋਕਾਂ ਲਈ Kabutar ਹੀ ਰੱਖੇ ਆ, ਕਬੂਤਰਬਾਜੀ ਆ, ਬਾਜੀ ਛੱਡਣਾ, ਪਰ ਬਾਈ ਬਰੀਕੀ ਵਾਲੀਆਂ ਗੱਲਾਂ ਇਹਦੇ ਵਿੱਚ ਬਹੁਤ ਆ। ਬਦਾਮ ਛੋਟਾ ਵੱਡਾ ਕਿੱਦਾਂ, ਹਨਾ, ਉਹ ਵੀ ਸਾਰਾ ਮੈਂ ਤਕਰੀਬਨ ਹੀ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੋਇਆ। ਆਲੂ ਬੁਖਾਰਾ ਕਿਹੜਾ ਲੈਣਾ ਆ, ਕਾਲਾ ਆਲੂ ਬੁਖਾਰਾ ਲੈਣਾ, ਕਿੱਦਾਂ ਲਾਉਣਾ, ਕਿੰਨੇ ml ਪਾਣੀ 'ਚ, ਉਹ ਵੀ ਵੀਡੀਓ ਪਾਈਆਂ ਹੋਈਆਂ, ਠੀਕ ਆ। ਉਹ ਨੁਕਤਿਆਂ ਨਾਲ ਬਾਈ ਬਾਜ਼ੀਆਂ ਜਿੱਤੇ ਵੀ ਆ ਕਈ ਵੀਰ, ਠੀਕ ਆ। ਬਾਕੀ ਬਾਈ ਦੇਖੋ ਪ੍ਰੋਬਲਮ ਆ ਜਿਹੜੀਆਂ ਬਿਮਾਰੀਆਂ ਹੁੰਦੀਆਂ ਨਾ, ਇਹ ਕਈ ਵੇਲੇ ਟਾਈਮ ਲੱਗ ਜਾਂਦਾ ਜਾਂ ਕਿੱਦਾਂ ਵੀ, ਹਨਾ। ਜ਼ਰੂਰੀ ਹੁੰਦਾ ਕਿ ਮੈਂ ਤੁਹਾਨੂੰ ਦੱਸਦਾ ਵੀ ਮੇਰੇ Kabutar ਇੱਕ ਵਾਰੀ ਦਵਾਈ ਦੇਵਾਂ ਤਾਂ ਉਹਨਾਂ ਹੀ ਸੈੱਟ ਹੋ ਜਾਣਗੇ। ਜਿਹੜੀ ਬਿਮਾਰੀ ਆ ਬਾਈ, ਚਾਹੇ ਹੋਸਪਿਟਲ ਵਾਲਾ ਡਾਕਟਰ ਵੀ ਆ ਨਾ ਵੱਡਾ ਕੋਈ ਵੀ, ਉਹਦੇ ਵੀ ਜਾਨਵਰ ਹੌਲੀ ਹੌਲੀ ਮਤਲਬ ਉਹ ਵੀ ਜੇ ਬਿਮਾਰ ਹੋ ਜੇ ਨਾ ਤਾਂ ਉਹ ਵੀ ਹੌਲੀ ਹੌਲੀ ਉਹ ਠੀਕ ਹੋਊਗਾ, ਜਾਨਵਰ ਲੱਗਾ ਹੀ ਕਹਿਣ। ਤੇ ਇੱਦਾਂ ਹੀ ਆ ਮਤਲਬ ਕੰਮ ਚੱਲੀ ਜਾਂਦਾ, ਠੀਕ ਆ। ਤੇ ਆਇਓ ਬਾਬਿਓ ਦਾਣਾ ਦੂਣਾ ਧੋਈਏ ਪਾਈਏ, ਹਵਾ ਬਹੁਤ ਚੱਲਦੀ, ਪਤਾ ਨਹੀਂ ਹੁਣ ਮਾਈਕ ਮੈਂ ਲਾਇਆ ਨਹੀਂ ਹੈਗਾ, ਆਵਾਜ਼ ਕਿੱਦਾਂ ਦੀ ਆਉਂਦੀ ਆ ਨਾ, ਤੇ ਦੇਖ ਲੈਂਦੇ ਆ। ਤੇ ਠੀਕ ਆ ਬਾਬਿਓ, ਦਾਣਾ ਦੂਣਾ ਪਾਈਏ, ਫਿਰ ਮਿਲਦੇ ਆ। ਲਓ ਬਾਬੇ ਖੁੱਡੇ ਜਾ ਕੇ, ਤੇ ਇੱਕ ਆਪਣਾ ਮੋਟੂ ਤੇ ਇੱਕ ਆਪਣਾ ਡੱਬਾ, ਠੀਕ ਆ। ਉੱਦਾਂ ਮੈਂ ਨਸਲ ਨੂੰ ਰੱਖਣਾ ਸੀ ਆ, ਤੇ ਤੁਸੀਂ ਲਾਉਣੀ ਬੋਲੀ, ਹਨਾ, ਜਿੰਨੇ ਦੇ ਵੀ ਇਹ Kabutar ਵਿਕਣਗੇ, ਜਿੰਨੇ ਦੇ ਵੀ ਬਾਈ ਆ ਜਿਹੜੇ ਪ੍ਰੋਬਲਮ ਆਈ ਆ ਨਾ ਆਪਣੇ ਲਾਗੇ ਛਾਗੇ ਜਿੰਨੇ ਵੀ ਘਰਾਂ 'ਚ ਮਤਲਬ ਪਾਣੀ ਪੂਣੀ ਵੜਿਆ, ਆਪਾਂ ਇਹ ਪੈਸੇ ਜਿਹੜੇ ਆ ਸਾਰੇ ਆ ਨਾ ਉੱਥੇ ਜਾ ਕੇ ਦੇ ਦਿਆਂਗੇ ਉਹਨਾਂ ਨੂੰ, ਆਪਾਂ ਕੋਈ ਵੀ ਰੁਪਈਆ ਨਹੀਂ ਰੱਖਣਾ। ਜਿੰਨੇ ਦੇ ਵੀ ਤੁਸੀਂ ਆਪਣੇ ਵੱਲੋਂ ਮਤਲਬ ਜਿੰਨੀ ਵੀ ਸੇਵਾ ਕਰਨੀ ਜੋ ਵੀ ਆਹ ਜੋੜੇ ਦੇ ਆ, ਠੀਕ ਆ। ਵੀਡੀਓ ਦੇ ਲਾਈਵ ਦੇ ਕੇ ਆਵਾਂਗੇ ਜਾ ਕੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਪੂਣੀ ਆਇਆ ਜਾਂ ਨੁਕਸਾਨ ਆਇਆ, ਨਾਲ ਦੇ ਪਿੰਡ, ਜ਼ਰੂਰੀ ਨਹੀਂ ਆਪਣੇ ਪਿੰਡ ਹੀ, ਹੋਰ ਵੀ ਕਿਸੇ ਪਿੰਡ 'ਚ ਵੀ ਹੋਇਆ ਹੋਊਗਾ, ਉਹ ਸਾਰੇ ਪੈਸੇ ਜਾ ਕੇ ਆਪਾਂ ਉੱਥੇ ਦੇ ਆਵਾਂਗੇ। ਜਿੰਨੇ ਦੇ ਵੀ ਇਹ Kabutar ਵਿਕੂਗੇ, ਤੁਸੀਂ ਬੋਲੀ ਲਾਉਣੀ, ਜਿਹੜਾ ਵੀ ਸੇਵਾ ਕਰਨੀ ਜਿੰਨੀ ਵੀ ਚਾਹੁੰਦਾ ਉਸ ਹਿਸਾਬ ਨਾਲ। Kabutar ਦੋਨੇ ਚੰਗੇ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਠੀਕ ਆ। ਤੇ ਆਹ ਦੋਨੇ Kabutar ਬਾਈ, ਡੱਬਾ ਤੇ ਆਹ ਮੋਟੂ ਆਪਣਾ, ਠੀਕ ਆ।
ਤੇ ਇਹ ਆਪਾਂ ਪੈਸੇ ਬਾਈ ਉੱਥੇ ਜਾ ਕੇ ਦਿਆਂ, ਮੈਂ ਕੋਲੋਂ ਵੀ ਦੇ ਕੇ ਆਉਂਗਾ ਬਾਈ, ਇਦਾਂ ਨਹੀਂ ਕਿ ਇਹੀ ਮੈਂ ਕੋਲੋਂ ਵੀ ਪਾਉਂਗਾ ਤੇ ਤੁਸੀਂ ਵੀ ਜਿੰਨੀ ਸੇਵਾ ਕਰੋਗੇ, ਆਪਾਂ ਜਿੰਨੇ ਵੀ ਪੈਸੇ ਇਕੱਠੇ ਹੋਣਗੇ ਉੱਥੇ ਜਾ ਕੇ ਆਪਾਂ ਦੇ ਆਵਾਂਗੇ, ਕਿਉਂਕਿ ਬਾਈ ਬਹੁਤ ਜ਼ਿਆਦਾ ਨੁਕਸਾਨ ਹੋਇਆ ਹਨਾ। ਤੇ ਝੁੱਗੀਆਂ ਝੱਗੀਆਂ ਵਾਲੇ ਵੀ ਜੇ ਦੇਖੀਏ ਡੁੱਬੇ ਪਏ ਆ, ਜਿਹੜੇ ਹੋਰ ਜਿੱਦਾਂ ਮਤਲਬ ਜਿਹੜੇ ਆਹ ਥੱਲੇ ਥੁੱਲੇ ਜੇ ਲਾਉਂਦੇ ਹੁੰਦੇ ਡਰਮਾਂ ਡਰੂਮਾਂ ਦੇ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਕਿਉਂਕਿ ਪਾਣੀ ਪੂਣੀ ਆਇਆ। ਆਪਾਂ ਇਦਾਂ ਦੀ ਕੋਈ ਚੀਜ਼ ਸੋਚਾਂਗੇ ਜਿਹਨਾਂ ਨੂੰ ਲੋੜ ਆ ਬਾਈ ਪੈਸਿਆਂ ਦੀ, ਉੱਥੇ ਪੈਸੇ ਦੇ ਕੇ ਆਵਾਂਗੇ ਜਾ ਕੇ। ਤੇ ਤੁਸੀਂ ਸਾਰਿਆਂ ਨੇ ਮਦਦ ਕਰਨੀ ਆ, ਰਲ ਕੇ ਯੋਗਦਾਨ ਪਊਗਾ ਬਾਈ ਸਾਰਿਆਂ ਦਾ, ਠੀਕ ਆ। ਇਹ ਤੁਸੀਂ ਜਿਹੜਾ ਵੀ ਬਾਈ ਲੈ ਕੇ ਜਾਊਗਾ, ਜਿੰਨੇ ਦੇ ਵੀ ਲੈ ਕੇ ਜਾਊਗਾ, ਉਹ ਪੈਸੇ ਸਾਰੇ ਹੀ ਆਪਾਂ ਉੱਥੇ ਜਾ ਕੇ ਦੇ ਆਵਾਂਗੇ। ਮੈਂ ਕੋਲੋਂ ਵੀ ਪਾਊਂਗਾ ਤੇ ਆਪਾਂ ਦੇ ਆਵਾਂਗੇ। ਬਾਈ ਕਿਸੇ ਨੇ ਆਪ ਆ ਕੇ ਵੀ ਦੇਣੇ ਜੇ Kabutar ਮੇਰੇ ਕੋਲ ਲੈ ਲਓ, ਠੀਕ ਆ। ਆਪ ਆ ਕੇ ਵੀ ਕਿਸੇ ਨੇ ਸੇਵਾ ਕਰਨੀ ਆ ਤਾਂ ਉਹ ਆਪ ਆ ਕੇ ਬੰਦਾ ਬਾਈ ਉਹਨਾਂ ਨੂੰ ਹੀ ਪੈਸੇ ਦੇ ਦੇਵੇ, ਆਪਾਂ ਨਹੀਂ, ਆਪਾਂ ਰੱਖਣੇ ਵੀ ਨਹੀਂਗੇ ਤੇ ਮੈਂ ਲੈਣੇ ਵੀ ਨਹੀਂ ਪੈਸੇ, ਠੀਕ ਆ। ਉੱਥੇ ਵੀ ਜਾ ਕੇ ਸੇਵਾ ਉਹ ਬਾਈ ਦੇ ਹੱਥੋਂ ਹੀ ਕਰਾ ਦਾਂਗੇ ਤੇ ਆਹ ਦੋਨੇ Kabutar ਵੀ ਦੇ ਦਿਆਂਗੇ, ਠੀਕ ਆ। ਇੱਕ ਇੱਕ ਕੋਈ ਲਊਗਾ ਜਾਂ ਕਿੱਦਾਂ ਵੀ ਆ, ਇਹ ਤੁਸੀਂ ਡਿਸਾਈਡ ਕਰ ਲੈਣਾ ਵੀ ਕਿੱਦਾਂ ਲੈਣੇ ਆ, ਠੀਕ ਆ। ਠੀਕ ਆ ਬਾਬੇ, ਫਿਰ ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਜਿੱਥੇ ਬਾਈ ਮੈਂ ਗਲਤ ਹੁੰਨਾ ਤੁਸੀਂ ਰੋਕ ਵੀ ਸਕਦੇ ਬਾਈ, ਆਹ ਚੀਜ਼ ਇਦਾਂ ਨਹੀਂ ਹੋਣੀ ਚਾਹੀਦੀ, ਆ ਇਦਾਂ ਹੋਣੀ ਚਾਹੀਦੀ, ਆਪਾਂ ਉਦਾਂ ਹੀ ਕਰ ਲਾਂਗੇ, ਠੀਕ ਆ। ਤੇ ਬਾਕੀ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।